ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਚੱਲੇ ਹਾਂ ਹੁਣ ਖੇਤ। ਧੁੱਪ ਨੇ ਰੰਗ ਪਤੰਦਰ ਨੇ ਜਮਾ ਫੀਮ ਨਾਲੋਂ ਵੀ ਮੈਨੂੰ ਲੱਗਦਾ ਕਾਲਾ ਕਰਤਾ। ਬੁਰਾ ਹਾਲ ਹੋਇਆ ਪਿਆ ਧੁੱਪ ਕਰਕੇ, ਕਿਉਂਕਿ ਧੁੱਪ ਬਾਹਲੀ ਨਜਾਇਜ਼ ਆ ਹੁਣ, ਹੱਦ ਤੋਂ ਜ਼ਿਆਦਾ ਧੁੱਪ ਪੈ ਰਹੀ ਆ ਤੇ ਰੰਗ ਜਮਾ ਫੀਮ ਵਰਗੇ ਹੋਏ ਪਏ ਨੇ। ਆਪਾਂ ਹੁਣ ਚੱਲੇ ਆਂ ਖੇਤ ਚੱਕ ਕੇ ਮੋਟਰਸਾਈਕਲ ਤੇ ਉੱਥੋਂ ਸਬਜ਼ੀ ਚੱਕ ਕੇ ਚੱਲਣ ਲਾ ਤੇ। ਸਬਜ਼ੀ ਦਾ ਵੀ ਬੁਰਾ ਹਾਲ ਹੋਇਆ ਪਿਆ ਇੱਧਰੋਂ ਸਿਕੰਦਰ ਵਾਲੀ ਦਾ। ਤੇ ਹੁਣ ਰਾਹ ਰਮਾਇਆ ਹਾਰ ਕੇ ਪਤੰਦਰ ਨੇ। ਸਬਜ਼ੀ ਵਾਲਾ ਜਮਾ ਸਬਜ਼ੀ ਦਾ ਤਾਂ ਨਾਸ਼ ਮਾਰ ਦਿੰਦੇ ਆ ਟਰਾਲੇ। ਟਰਾਲੇ ਚੱਲ ਪੈਂਦੇ ਆ, ਬੁਰਾ ਹਾਲ ਹੀ ਕਰ ਦਿੰਦੇ ਆ। ਆਹ ਸਬਜ਼ੀ ਦਾ ਰਾਹ ਦੇ ਲਵੇ ਵਾਲਾ ਤਾਂ ਜਮੀ ਕੰਮ ਲੋਟ ਹੀ ਨਹੀਂ ਹੈਗਾ। ਸਬਜ਼ੀ ਸੁਬਜ਼ੀ ਵਾਲਿਆਂ ਦਾ ਬਾਹਲਾ ਔਖਾ, ਜਿਹੜੇ ਆਹ ਟਰਾਲੇ ਚੱਲੀ ਜਾਂਦੇ ਆ ਹੁਣ ਸਾਡੇ, ਉਹ ਵੀ ਪਤੰਦਰਾਂ ਨੇ ਬੁਰਾ ਹਾਲ ਹੀ ਕਰ ਰੱਖਿਆ ਜਮਾਂ ਨਹੀਂ ਆਏ ਜੀ। ਝੋਟੇ ਨੇ ਵੀ ਬਈ ਆਪਾਂ ਨੂੰ ਬਾਹਲੀ ਜ਼ਿਆਦਾ ਕਮਾਈ ਕਰਕੇ ਦੇ, ਸਾਰਾ ਦਿਨ ਹੀ ਵਿਚਾਰਾ ਤੁਰਿਆ ਫਿਰਦਾ ਰਹਿੰਦਾ। ਤੇ ਵਿਚਾਰੇ ਦੀ ਥੋੜ੍ਹੀ ਜਿਹੀ ਹਾਲਤ ਵਿਗੜੀ ਪਈ ਹੈ, ਕੋਈ ਕੰਮ ਇਹਦੇ ਤੇ ਬਾਹਲਾ ਰਹਿੰਦਾ। ਤੇ ਲੋਡ ਕਰਾ ਵੀ ਲੈਣਾ ਵਿੱਚ ਹੀ, ਮੈਂ ਦੋ ਵਾਰੀ ਜਮਾ ਇਹਨਾਂ ਨੂੰ ਨਵੇਂ ਵਰਗਾ ਬਣਾਤਾ। ਕੰਮ ਆਪਣੇ ਕੋਲੇ ਬਾਹਲਾ ਨਹੀਂ ਆਇਆ। ਬਾਪੂ ਕਹਿੰਦਾ ਇਹਨੂੰ ਤਾਂ ਰੱਖਣਾ ਸਾਰੀ ਜ਼ਿੰਦਗੀ ਸਾਂਭ ਕੇ, ਕਹਿੰਦਾ ਇਹਨੂੰ ਨਹੀਂ ਆਪਾਂ ਹੁਣ ਵੇਚਣਾ ਨਹੀਂ ਹੈਗਾ, ਕਹਿੰਦਾ ਇਹਨੇ ਆਪਣੀ ਜ਼ਿੰਦਗੀ ਬਣਾਈ ਆ। ਆਹ ਮੋਟਰਸਾਈਕਲ ਨੇ ਬਾਈ ਆਪਣੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਤੇ ਹੁਣ ਆਪਾਂ ਪਹੁੰਚ ਗਏ ਆਪਣੇ ਖੇਤ। ਉਹ ਖੜੀ ਆਪਣੀ ਮਾਸੀ, ਮਾਸੀ ਵਰਗੇ ਤੋੜੀ ਜਾਂਦੀ ਆ ਸਬਜ਼ੀ। ਹੁਣ ਚੱਕ ਕੇ ਸਬਜ਼ੀ ਆਪਾਂ ਚੱਲਾਂਗੇ ਫਿਰ ਡੈਡੀ ਕੋਲੇ ਫਾਟਕਾਂ ਤੇ। ਤੇ ਐਂ ਲੋ ਜੀ ਚੱਲੀ ਗਈ, ਕੁਝ ਜ਼ਿਆਦਾ ਹੀ ਸੋਹਣੇ ਹੋ ਜਾਂਗੇ ਹੌਲੀ ਹੌਲੀ। ਜਿਸ ਹਿਸਾਬ ਨਾਲ ਹੁਣ ਸੋਹਣੇ ਹੋਈ ਜਾਂਦੇ ਆ, ਉਸ ਹਿਸਾਬ ਨਾਲ ਤਾਂ ਲੱਗਦਾ ਵੀ ਥੋੜ੍ਹੇ ਦਿਨਾਂ 'ਚ ਮੈਨੂੰ ਲੱਗਦਾ ਪੂਰੇ ਨਜਾਇਜ਼ ਹੀ ਸੋਹਣੇ ਹੋ ਜਾਂਗੇ, ਕਿਉਂਕਿ ਠੰਡ ਬਹੁਤ ਪਾਈ ਜਾਂਦਾ ਰੱਬ ਹੁਣ। ਕੱਲ੍ਹ ਤਾਂ ਇੰਨੀ ਨਜਾਇਜ਼ ਠੰਡ ਸੀ ਜੀ, ਐਂ ਕਰਦਾ ਸੀ ਵੀ ਕੰਬਲ ਕੁੰਬਲ ਲੈ ਕੇ ਬਹਿ ਜੀ। ਬੁਰਾ ਹਾਲ ਹੀ ਕਰ ਰੱਖਿਆ ਭਾਈ ਗਰਮੀ ਪੱਖੋਂ ਤਾਂ। ਚੌੜਾਂ ਕਰੀ ਜਾਂਦੇ ਵੀ ਕਿਹੜੀ ਠੰਡ, ਬਹੁਤ ਬੁਰਾ ਹਾਲ ਹੈ। ਕੱਲ੍ਹ ਨਜਾਇਜ਼ ਹੀ ਗਰਮੀ ਹੋ ਗਈ, ਸਬਜ਼ੀ ਨੂੰ ਬਹੁਤ ਧੱਕਾ ਪੈ ਰਿਹਾ ਕਿਤੇ ਕਿਤੇ ਤਾਂ। ਸਬਜ਼ੀ ਦਾ ਵੀ ਵਿੱਚ ਬੁਰਾ ਹਾਲ ਕਰ ਦਿੰਦਾ। ਦੁਪਹਿਰੇ ਤਾਂ ਜਮਾਂ ਜਦੋਂ ਚੱਲ ਪੈਂਦੀ ਹੈ ਲੋ, ਫਿਰ ਤਾਂ ਜਮੀ ਬੁਰਾ ਹਾਲ ਕਰਕੇ ਰੱਖ ਦਿੰਦੀ ਹੈ। ਤੇ ਹੁਣ ਆਪਾਂ ਆ ਗਏ ਮਾਸੀ ਵਰਗਿਆਂ ਕੋਲੇ ਤੇ ਚੱਕ ਕੇ ਚੌਲੇ ਲੈ ਕੇ ਚੱਲਦੇ ਆਂ ਡੈਡੀ ਕੋਲੇ। ਆਪਾਂ ਚੱਲ ਪਏ ਡੈਡੀ ਕੋਲੇ, ਆਪਾਂ ਪਹੁੰਚਣ ਵਾਲੇ ਹਾਂ ਡੈਡੀ ਕੋਲੇ। ਹੁਣ ਮਾਨਸਾ ਮੰਡੀ ਦੇ ਵਿੱਚ ਪਹੁੰਚ ਗਏ, ਜਿੱਥੇ ਆਪਾਂ ਸਬਜ਼ੀ ਸੇਲ ਕਰਦੇ ਆਂ। ਚੱਲੀ ਜਾਂਦਾ ਅੱਡਾ ਤੇ ਲਾਈ ਜਾਂਦੇ ਸਬਜ਼ੀ ਸਾਰੀ, ਚਲੀ ਜਾਂਦੇ ਆ। ਤੇ ਆਪਾਂ ਨੂੰ ਚੰਡੀਗੜ੍ਹ ਦਾ ਅੱਜ ਆਰਡਰ ਆਇਆ ਸੀ, ਉਹ ਲੈ ਕੇ ਜਾਂਦੇ ਆ ਨਾਲੇ ਚੱਕ ਕੇ। ਤੇ ਆਪਾਂ ਲੈ ਕੇ ਆਏ ਸੀ ਬਾਪੂ ਕੋਲੇ ਹੁਣ ਚੌਲੇ, ਉਹ ਤੋਂ ਬਾਅਦ ਚੰਡੀਗੜ੍ਹ ਵਾਲਾ ਆਰਡਰ ਫੜਾ ਕੇ ਆਵਾਂਗੇ। ਆਪਣੀ ਮਾਤਾ ਮੰਮਾ ਜੀ ਬਣਾ ਲਏ ਆਪਣੇ ਵਾਸਤੇ ਚੌਲ, ਤੇ ਹੁਣ ਚੌਲ ਖਾ ਕੇ ਚੱਲਾਂਗੇ ਫਿਰ ਖੇਤ, ਕਿਉਂਕਿ ਆਏਂ ਹੈਗਾ ਇਸ ਵੇਲੇ ਮੇਰੀ ਮਾਂ ਨੂੰ ਪਤਾ ਵੀ ਚੌਲ ਖਾਊਗਾ, ਉੱਠੂਗਾ 1:30 ਵਜੇ, ਫਿਰ ਆਪਾਂ ਹੁਣ ਆਪਦਾ ਕੰਮ ਜਾ ਕੇ ਕਰਾਂਗੇ। ਮੇਰੀ ਮਾਂ ਵਿਚਾਰੀ ਦੁਪਹਿਰੇ ਮੈਨੂੰ ਚੌਲ ਬਣਾ ਕੇ ਦੇ ਦਿੰਦੀ ਆ। ਵੈਸੇ ਮੈਂ ਬਾਹਲੇ ਕੋਈ ਤਲਿਆ ਫਲਿਆ ਖਾਣ ਦਾ ਸ਼ੌਕੀਨ ਨਹੀਂ ਹੈਗਾ, ਤੇ ਵਿਚਾਰੀ ਇਸ ਵੇਲੇ ਬਣਾ ਕੇ ਦੇ ਦਿੰਦੀ ਚੌਲ। ਹੁਣ ਖਾਵਾਂਗੇ।
ਖਾ ਕੇ ਚੌਲ ਫਿਰ ਖੇਤ। ਹੁਣ ਦੁਪਹਿਰਾ ਹੋ ਗਿਆ ਬਈ, ਵੱਜ ਗਿਆ ਗਾ 1:30। 1:30 ਵਜੇ ਮੈਂ ਰੋਜ਼ ਡੇਲੀ ਚੌਲ ਖਾ ਕੇ ਹੁਣ ਇਸ ਵੇਲੇ, ਕਿਉਂਕਿ ਦੁਪਹਿਰੇ ਮੈਂ ਹਲਕਾ ਖਾ ਲੈਂਦਾ ਗਾ, ਗਰਮੀ ਬਾਹਲੀ ਨਹੀਂ ਆ, ਗਰਮੀ ਬਾਹਲੀ 'ਚ ਜ਼ਿਆਦਾ ਕੰਮ ਕਰਦੇ ਆ, ਰੋਟੀ ਥੋੜ੍ਹੀ ਤੰਗ ਕਰਦੀ ਹੈ। ਮੰਮੀ ਨੂੰ ਪਤਾ ਹੀ ਹੈ, ਮੰਮੀ ਫਿਰ ਮੈਨੂੰ ਉਹ ਬਣਾ ਕੇ ਦੇ ਦਿੰਦੀ, ਹਲਕਾ ਖਾਣਾ ਠੀਕ ਰਹਿੰਦਾ ਮੰਮੀ ਦਾ ਉਹਦੇ ਵਿੱਚ, ਤਾਂ ਕਰਕੇ ਮੈਂ ਚੌਲ ਬਣਵਾ ਕੇ ਖਾ ਲੈਂਦਾ ਦੁਪਹਿਰੇ। ਤੜਕੇ ਤਾਂ ਰੋਟੀ ਵੀ ਚਲੋ ਖਾ ਲੈਂਦਾ, ਸ਼ਾਮ ਨੂੰ ਵੀ ਰੋਟੀ ਚੱਲ ਜਾਂਦੀ ਹੈ। ਹੁਣ ਮੈਂ ਫਿਰ 2 ਵਜੇ ਜਾਊਂਗਾ ਤੇ ਡੈਡੀ ਕੋਲੇ ਆਪਣੇ ਕੋਲੇ ਛੱਡ ਕੇ ਆਵਾਂਗੇ ਜਾ ਕੇ ਸਬਜ਼ੀ, ਤਾਂ ਕਰਕੇ ਆਪਾਂ ਦੁਪਹਿਰ ਤਾਂ ਖੈਰ ਆਹੀ ਰੱਖੀ ਹੋਈ ਹੈ ਡਾਈਟ। ਇਹ ਵੀ ਜਮਾਂ ਹੈ ਬਸ ਨੂਨ ਪਾ ਕੇ ਤੇ ਵਿੱਚ ਆਲੂ ਜਾਂ ਵਿੱਚ ਪਿਆਜ਼ ਪਾ ਕੇ, ਜਦੋਂ ਮਟਰਾਂ ਦਾ ਟਾਈਮ ਹੁੰਦਾ ਮਟਰ ਟਮਾਟਰ ਪਾ ਕੇ ਥੋੜ੍ਹੇ ਜਿਹੇ ਖਾ ਕੇ ਬਸ ਆਪਦੇ ਟਾਈਮ ਨਾਲ ਟੱਪ ਜਾਂਦੇ ਹਾਂ। ਤਲੀਆਂ ਫਲੀਆਂ ਖਾਣ ਦਾ ਸ਼ੌਕੀਨ ਮੈਂ ਸ਼ੁਰੂ ਤੋਂ ਨਹੀਂ ਹੈਗਾ ਚੀਜ਼ਾਂ, ਇਹ ਮੇਰੀ ਮਾਂ ਨੂੰ ਪਤਾ ਮੈਂ ਕੁਛ ਨਹੀਂ ਖਾਂਦਾ ਹੈਗਾ ਇਹ ਚੀਜ਼। ਕਿਉਂ ਮੰਮੀ, ਠੀਕ ਆ? ਹੁਣ ਤੁਹਾਨੂੰ ਆਪਾਂ ਖਾ ਖੂ ਕੇ ਚੌਲ ਆਪਾਂ ਫਿਰ ਮਿਲਦੇ ਆਂਗੇ ਖੇਤ। ਦੁਪਹਿਰ ਦੇ ਵੱਜੇ ਪਏ ਆ 2 ਤੇ ਕੋਈ ਨਹੀਂ ਤੁਹਾਨੂੰ ਹੁਣ ਇਸ ਟਾਈਮ ਦੇਖਣਾ। ਤੇ ਲੋ ਵੀ ਐਡੀ ਚੰਦਰੀ ਚੱਲ ਰਹੀ ਅੱਜ, ਬੁਰਾ ਹਾਲ ਹੀ ਕਰਦੀ ਦੁਨੀਆ, ਬਾਹਲੀ ਅੱਗ ਭਰੀ ਜਾਂਦੀ ਹੈ ਇਹ। ਰਾਹ ਵੀ ਪਤੰਦਰ ਟਰਾਲੀਆਂ ਨੇ ਜਮੀ ਚੱਕਣ ਵਾਲੀ। ਹਾਂ, ਇੰਨੀ ਭੈੜੀ ਹਵਾ ਚੱਲਦੀ ਆ, ਕੁੱਤਿਆਂ ਨੇ ਜੀਭਾਂ ਕਢਾਈਆਂ ਪਈਆਂ ਨੇ, ਜੀਭਾਂ ਕੱਢਦਾ ਹੁੰਦਾ ਪਤੰਦਰ। ਬੰਦਿਆਂ ਦੀ ਵੀ ਜੀਭਾਂ ਕਢਾਉਣ ਵਾਲੀ ਕੰਮ ਹੋਇਆ ਪਿਆ। ਮੈਨੂੰ ਐ ਸੀ ਥੋੜ੍ਹਾ ਜਿਹਾ ਰੈਸਟ ਲਵਾਂ, ਇਹ ਗੱਲ ਕਰ ਫੋਨ ਹੀ ਵਾਲੇ ਹੁੰਦੇ ਹੈਗੇ ਤੇ ਹੁਣ ਨੰਬਰ ਤੋਂ ਵਾਲੇ ਲੋਕਾਂ ਕੋਲੇ ਗਿਆ ਕਿ ਇੰਸਟਾਗ੍ਰਾਮ ਪੇਜ ਤੇ ਆਪਾਂ ਨੂੰ ਲੋਕ ਬਹੁਤ ਜ਼ਿਆਦਾ ਫੋਲੋ ਕਰਦੇ ਆ ਉਹਦਾ, ਉਹਦੇ ਕਰਕੇ ਫਿਰ ਹੁਣ ਫੋਨ ਚੱਕਣਾ ਵੀ ਵੈਸੇ ਜ਼ਰੂਰੀ ਹੈ ਸਾਰਿਆਂ ਦਾ ਨਾ, ਕਿਸੇ ਨੂੰ ਕੋਈ ਵੀ ਕੰਮ ਪੈ ਸਕਦਾ, ਕਿਸੇ ਦਾ ਕੋਈ ਵੀ ਪੈ ਜਾਵੇ ਕੰਮ ਹੋ ਸਕਦਾ। ਕਈ ਵਾਰੀ ਕਿਸੇ ਨੂੰ ਸਬਜ਼ੀ ਦੀ ਹੁੰਦਾ ਵਿਚਾਰੇ ਨਾਲ ਨੌਲੇਜ ਲੈਣੀ ਹੁੰਦੀ ਆ, ਤਾਂ ਕਰਕੇ ਫੋਨ ਮੈਂ ਸਾਰਿਆਂ ਦੇ ਚੱਕਦਾ ਜਿੰਨਾ ਹੋ ਸਕਦਾ ਨਾ। ਕਈ ਵਾਰੀ ਕੋਈ ਬਾਹਲਾ ਨਹੀਂ ਅਜੇ ਥੱਕ ਜਾਂਦੇ ਆ, ਤਾਂ ਫਿਰ ਚੱਕਿਆ ਵੀ ਨਹੀਂ ਜਾਂਦਾ ਹੈਗਾ। ਤੇ ਹੁਣ ਤਾਂ ਗਰਮੀ ਆ ਤਾਂ ਰੱਬ ਨੇ ਜਮਾਂ ਹੀ ਚੱਬੇ ਕੱਢ ਰੱਖੇ ਆ, ਬੁਰਾ ਹਾਲ ਹੀ ਕਰ ਰੱਖਿਆ। ਜੇ ਬੇਲਾਂ ਬੂਲਾਂ ਨੂੰ ਇੱਕ ਦਿਨ ਵੀ ਪਾਣੀ ਨਾ ਦਿੱਤਾ ਹੋਵੇ, ਬੁਰਾ ਹਾਲ ਹੋ ਜਾਂਦਾ, ਨਾਸ ਵੱਜਿਆ ਪਿਆ ਇੱਧਰ, ਕਿਸੇ ਨੇ ਲਾ ਰੱਖੇ ਨੇ ਨਾਲ ਤਾਂ ਬੁਰਾ ਹਾਲ ਹੋਇਆ ਪਿਆ। ਪਾਣੀ ਪੂਣੀ ਹੁਣ ਬੇਲਾਂ ਨੂੰ ਦਿੰਦੇ ਰਿਹਾ ਕਰੋ, ਨਹੀਂ ਤਾਂ ਫਿਰ ਬੇਲਾਂ ਦਾ ਇੱਕ ਦਿਨ ਦੇ ਵਿੱਚ ਖਤਮ ਹੋਣ ਦੀ ਕਗਾਰ 'ਤੇ ਆ ਜਾਂਦੀਆਂ। ਬੇਲਾਂ ਦਾ ਗਰਮੀ ਵਾਲੀ ਰੁੱਤ ਦੇ ਵਿੱਚ ਖਾਸ ਕਰਕੇ ਧਿਆਨ ਰੱਖੋ, ਗਰਮੀ ਵਾਲੀ ਰੁੱਤ 'ਚ ਬੇਲਾਂ ਦਾ ਤਾਂ ਬੁਰਾ ਨਾਸ ਹੀ ਵੱਜਦਾ ਨੇ। ਪਰਮਾਤਮਾ ਚਲੋ ਮਿਹਰ ਆ, ਤੁਸੀਂ ਬਹੁਤ ਪਿਆਰ ਦਿੱਤਾ। ਮੈਂ ਪਹਿਲਾ ਵਲੌਗ ਪਾਇਆ ਹੁਣ ਜਦੋਂ ਆਹ ਆਪਣੇ ਪਰਿਵਾਰ ਨਾਲ, ਉਹਦੇ ਵਿੱਚ ਬਹੁਤ ਲੋਕਾਂ ਨੇ ਯਾਰ ਪਿਆਰ। ਦੂਜੀ ਵਾਰੀ ਫੇਰ ਬਣਾਉਣ ਨੂੰ ਜੀ ਕੀਤਾ ਹੁਣ ਸਾਡੀ ਰੋਜ਼ ਜ਼ਿੰਦਗੀ ਦੇ ਮਾਰੇ ਦੇਖਾਂ ਕੀ ਨੇ। ਹੁਣ ਮੈਂ ਦੁਪਹਿਰੇ ਸਬਜ਼ੀ ਹੁਣ ਡੈਡੀ ਕੋਲ ਫੇਰ ਲੈ ਕੇ ਜਾਊਂਗਾ, ਕਿਉਂਕਿ ਅਸੀਂ ਤਾਜ਼ੀ ਵੇਚਦੇ ਹਾਂ ਫੜ ਕੇ ਲਿਆ ਕੇ। ਇਹ ਨਹੀਂ ਹੈਗਾ ਵੀ ਜਿਹੜਾ ਹੁਣ ਵੇਚਤੀ ਮੁੜ ਕੇ ਨਾ ਲਿਆ।
ਵੀ ਹੁਣ ਜਿੰਨੀ ਕੁ ਹੋ ਸਕਦੀ ਸਬਜ਼ੀ ਆਪਾਂ ਤਾਜ਼ੀ ਤੋਂ ਤਾਜ਼ੀ ਵੇਚਣ ਦੀ ਕੋਸ਼ਿਸ਼ ਕਰਦੇ ਹਾਂ, ਵੀ ਟੁੱਟੀ ਨਾ ਹੁਣ ਜਿੰਨੀ ਕੁ ਲੇਬਰ ਨੇ ਆਪਣੇ ਤੋੜਨੀ ਹੋਊਗੀ, ਉਨੀ ਕੁ ਚੱਕਾਂਗੇ। ਤੇ ਬਾਪੂ ਕੋਲੇ ਪਹੁੰਚਾਇਆ ਮੈਂ ਮੋਟਰਸਾਈਕਲ। ਗੱਡੀ ਆਪਣੀ ਉੱਥੇ ਹੀ ਖੜੀ ਰਹਿੰਦੀ ਹੈਗੀ, ਗੱਡੀ ਤੇ ਲੇਬਰ ਨੂੰ ਲੈ ਜਾਂਦਾ, ਮੋਟਰਸਾਈਕਲ ਤੜਕੇ ਮੈਂ ਲੈ ਜਾਂਦਾ। ਬਾਪੂ ਆਪਣਾ ਵਿਚਾਰਾ ਭਗਤ ਘੱਟ ਹੀ ਜਾਣਦਾ ਹੈਗਾ, ਮੋਟਰਸਾਈਕਲ ਨਹੀਂ ਜਾਣਦਾ ਹੈਗਾ, ਗੱਡੀ ਤਾਂ ਚਲਾ ਲੈਂਦਾ। ਮੋਟਰਸਾਈਕਲ ਦਾ ਉਹਦਾ ਵਿਚਾਰੇ, ਕਿਉਂਕਿ ਆਪਣੇ ਘਰੇ ਸ਼ੁਰੂ ਤੋਂ ਬਈ ਕੋਈ ਸਾਧਨ ਸੂਧਨ ਹੈ ਹੀ ਨਹੀਂ ਸੀਗਾ, ਤਾਂ ਕਰਕੇ ਆਪਣਾ ਬਾਪੂ ਵਿਚਾਰਾ ਘੱਟ ਹੀ ਕੋਈ ਚੀਜ਼ ਜਾਣਦਾ ਹੈਗਾ। ਉਹਦੇ ਫਿਰ ਜਿਹੋ ਜਿਹੇ ਹਾਲਾਤ ਹੁੰਦੇ ਬੰਦੇ ਦੇ ਨਾ, ਉਹੋ ਜਿਹੇ ਹੁੰਦੇ ਆ। ਇਹ ਮੋਟਰਸਾਈਕਲ ਨੇ ਮਸਾਂ ਜੁੜਿਆ ਸੀ ਆਪਾਂ ਨੂੰ, ਪਰ ਇਹ ਮੋਟਰਸਾਈਕਲ ਨੇ ਬਣਾ ਬਹੁਤ ਕੁਛ ਦਿੱਤਾ ਆਪਾਂ ਨੂੰ। ਅੱਜ ਆਪਾਂ ਨੂੰ ਇੱਕ ਟਾਈਮ ਨਜ਼ਾਰੇ ਲੈਣ ਲਾਤਾ ਬਈ ਇਹਨੇ। ਇਹ ਨਹੀਂ ਹੁੰਦਾ ਬਈ ਹੁਣ ਅਗਲਾ ਕਹਿੰਦਾ ਵੀ ਨਾ ਵੀ ਚਲੋ ਪਹਿਲਾਂ ਤੋਂ ਕਿਸੇ ਦਾ ਵੀ ਹੈ ਨਾ ਜ਼ਮੀਨਾਂ ਇੰਨੇ ਕੁ, ਜਿਵੇਂ ਸਾਡੇ ਕੋਲ 3 ਕਿੱਲੇ ਆ, ਵੀ ਪਹਿਲਾਂ ਤੋਂ ਕਈ ਵਾਰੀ ਕਿਸੇ ਦਾ ਕਾਰੋਬਾਰ ਸਹੀ ਹੁੰਦਾ, ਪਰ ਸਾਡੇ ਪਹਿਲਾਂ ਗਰੀਬੀ ਬਾਹਲੀ ਨਹੀਂ ਸੀ, ਕਿਉਂਕਿ ਸਾਡੇ ਕੋਲ ਤਾਂ ਵਾਹਣ ਦੇ 1.75 ਕਿੱਲੇ ਦਿੱਤੇ ਹੋਏ ਸੀ ਸਾਡੇ ਬਾਪੂ ਨੇ। ਉਹ 'ਚ ਮੇਰਾ ਬਾਪੂ ਵਿਚਾਰਾ ਮੱਥਾ ਮਾਰੀ ਜਾਂਦਾ ਰਹਿੰਦਾ ਸੀ, ਜਿਹੋ ਜਿਹਾ ਟਾਈਮ ਪਾਸ ਹੁੰਦਾ ਸੀ, ਉਹਨੇ ਸਾਨੂੰ ਪਾਲ ਲਿਆ। ਚਲੋ ਸ਼ੁਕਰ ਹੈ ਉਹਦਾ ਵੀ ਜਿਹੋ ਜਿਹਾ ਉਹਦੇ ਵੇਲੇ ਟਾਈਮ ਸੀ, ਉਹਨੇ ਸਾਨੂੰ ਉਹ ਕਰਤਾ, ਸਾਨੂੰ ਖਵਾ ਪਿਆ ਦਿੱਤਾ, ਸਾਨੂੰ ਉਹ ਜਿਹਾ ਕਰਤਾ। ਪਰ ਹੁਣ ਜਦੋਂ ਆਪਣੀ ਵਾਰੀ ਆਈ ਆ, ਫਿਰ ਆਪਾਂ ਕੁਛ ਹਟ ਕੇ ਸੋਚ ਰਹੇ ਹਾਂ ਵੀ ਥੋੜ੍ਹੀ ਅੱਗੇ। ਹੁਣ ਮੈਂ ਹੌਲੀ ਹੌਲੀ ਸੋਚ ਰਿਹਾ, ਚਲੋ ਮੈਂ ਬੱਸਾਂ ਦੇ ਡਿਲੀਵਰੀ ਦਾ ਕੰਮ ਤਾਂ ਸ਼ੁਰੂ ਕੀਤਾ ਹਨਾ, ਮੈਂ ਸਬਜ਼ੀ ਡਿਲੀਵਰ ਕਰਕੇ ਆਉਣਾ ਹੁੰਦਾ। ਤੇ ਅੱਜ ਆਪਾਂ ਦੋ ਤਿੰਨ ਥਾਂ ਭੇਜੀ ਵੀ ਆ। ਅੱਜ ਆਪਾਂ ਭੇਜੀ ਸੀ ਲੁਧਿਆਣੇ ਭੇਜਿਆ ਆਰਡਰ, ਇੱਕ ਚੰਡੀਗੜ੍ਹ ਭੇਜਿਆ ਤੇ ਇੱਕ ਬਠਿੰਡੇ ਵਾਲਾ ਅੱਜ ਮਿਸ ਹੋ ਗਿਆ, ਕਿਉਂਕਿ ਉੱਧਰ ਵੱਧ ਸੀ ਡਿਮਾਂਡ, ਓਨੀ ਸਬਜ਼ੀ ਆਪਣੇ ਕੋਲ ਹੈ ਨਹੀਂ ਸੀ। ਤੇ ਹੁਣ ਮੈਂ ਥੋੜ੍ਹੇ ਚਿਰ ਇੰਸਟਾਗ੍ਰਾਮ ਤੇ ਕਰਕੇ ਆਪਣੇ ਸਬਜ਼ੀ ਦਾ ਬਹੁਤ ਉਹ ਹੋਇਆ। ਮੈਂ ਕਿਹਾ ਵੀ ਤੁਹਾਨੂੰ ਕੱਲ੍ਹ ਨੂੰ ਆਰਡਰ ਭੇਜ ਦਾਂਗੇ, ਕੋਈ ਗੱਲ ਨਹੀਂ। ਇੱਕ ਦਿਨ ਦੇ ਵਿੱਚ ਆਰਡਰ ਬਾਹਲੇ ਫੜਾਉਣੇ ਵੀ ਬਾਹਲੇ ਔਖੇ ਹੋ ਜਾਂਦੇ ਨੇ। ਤਾਂ ਕਰਕੇ ਮੈਂ ਹੁਣ ਆਖਿਆ, ਮੈਂ ਕਿਹਾ ਵੀ ਅਸੀਂ ਕੱਲ੍ਹ ਨੂੰ ਤੁਹਾਨੂੰ ਆਰਡਰ ਭੇਜਾਂਗੇ। ਬਾਕੀ ਤੁਹਾਡਾ ਜੀ ਪਿਆਰ ਦਿੰਦੇ ਰਹੋ ਸਾਰੇ ਜਾਣੇ ਯਾਰ, ਤੇ ਤੁਹਾਡਾ ਮਿਹਰਬਾਨੀ ਹੈ ਸਾਰੇ ਭਰਾਵਾਂ ਦੀ, ਜਿਹੜਾ ਤੁਸੀਂ ਸਾਡਾ ਇੰਨਾ ਜ਼ਿਆਦਾ ਸਾਥ ਦੇ ਰਹੇ ਹੋ। ਮੈਂ ਟੀਟ ਦੁਪਹਿਰੇ ਖੇਤ ਤੇ ਆਹ ਪਿਆ ਆਪਣਾ ਜੁਗਾੜ, ਇਹਨੂੰ ਹੁਣ ਧਰਾਂਗੇ ਮੋਟਰਸਾਈਕਲ ਤੇ, ਤੇ ਫਿਰ ਲੱਦ ਕੇ ਲੈ ਕੇ ਆਉਂਦੇ ਚੌਲੇ ਇਹਦੇ ਤੇ। ਚੌਲੇ ਲੱਦਣ ਤੋਂ ਬਾਅਦ ਆਪਾਂ ਚੱਲਦੇ ਆਂ ਬਾਪੂ ਕੋਲੇ। ਅੱਗ ਵਰਗਾ, ਆਏ ਹਾਏ ਹਾਏ ਹਾਏ, ਠੰਡਾ ਇਹ ਵੀ ਬਾਹਲਾ ਹੋਇਆ ਪਿਆ ਨੇ, ਬੁਰਾ ਹਾਲ ਹੀ। ਉੱਧਰੋਂ ਉਹ ਆ ਗਿਆ ਆਪਣਾ ਮਿੱਤਰ, ਜਿਹਨੇ ਆਪਾਂ ਨੂੰ ਕਾਮਯਾਬ ਕਰਿਆ ਜ਼ਿੰਦਗੀ ਦੇ ਵਿੱਚ। ਉਹ ਲੱਗ ਗਿਆ ਆ ਕੇ ਵਾਹਣ ਵਾਹੁਣ। ਲੱਦ ਲਿਆ ਇੱਕ ਕੱਟਾ ਤਾਂ, ਦੋ ਲਿਫਾਫੇ ਭਰ ਕੇ ਚੌਲਾਂ ਦੇ ਇਹਦੇ ਵਿੱਚ ਪਾ ਕੇ, ਉੱਧਰੋਂ ਆਪਣੀਆਂ ਕੁੜੀਆਂ ਹੋਰ ਲਈ ਆਉਂਦੀਆਂ ਨੇ। ਸਬਜ਼ੀ ਦਾ ਵੀ ਬੁਰਾ ਹਾਲ ਹੀ ਕਰਤਾ ਜਮਾਂ, ਗਰਮੀ ਬਾਹਲੀ ਨਜਾਇਜ਼ ਪਈ ਜਾਂਦੀ ਆ। ਜੇ ਹੁਣ ਪਾਣੀ ਲਾਉਣੇ ਆ ਤਾਂ ਬੂਟੇ ਸੁੱਕਣ ਦੀ ਸਮੱਸਿਆ ਬਾਹਲੀ ਆ। ਜੇ ਹੁਣ ਤੇ ਸ਼ਾਮ ਜੇ ਨੂੰ ਪਾਣੀ ਨਾ ਦੇਵਾਂਗੇ। ਉੱਧਰ ਪਰਾਂ ਤੋਰੀਆਂ ਨੂੰ ਐਂ ਲੱਗਦਾ ਜਿਵੇਂ ਕੀੜਾ ਪਾਇਆ ਹੁੰਦਾ। ਅੱਜ ਲੋ ਬਾਹਲੀ ਨਜਾਇਜ਼ ਗਰਮੀ ਆ, ਹੱਦ ਤੋਂ ਜ਼ਿਆਦਾ ਗਰਮੀ ਹੋਈ ਪਈ ਹੈ। ਦੇਖ ਲਓ, ਪਾਣੀ ਲੱਗਾ 3 ਦਿਨ ਹੋਇਆ, ਫਿਰ ਵੀ ਇੰਨਾ ਨਜਾਇਜ਼ ਪਾਣੀ ਭਾਲੀ ਜਾਂਦੀ ਸਬਜ਼ੀ। ਬੁਰਾ ਹਾਲ ਹੋਇਆ ਪਿਆ ਇਹਦੇ ਬਿਨਾਂ। ਤੇ ਬਸ ਹੁਣ ਲੱਦ ਕੇ ਸਬਜ਼ੀ ਚੱਲਦੇ ਆਪਾਂ ਡੈਡੀ ਕੋਲ।
ਡੈਡੀ ਨੂੰ ਚੌਲੇ ਫੜਾਉਣ। ਗਰਮੀ ਨੇ ਤਾਂ ਅੱਜ ਅੱਗ ਕੱਢ ਰੱਖੀ ਜਮਾਂ, ਲਾਟ ਮਰਵਾ ਰੱਖੀ ਹੈ।
ਤਿਆਰ ਟੰਗ ਲਿਆ ਚੌਲੇ ਫਿਰ ਸਕੰਜੇ 'ਚ। ਹੁਣ ਚੱਲਦੇ ਆਂ ਡੈਡੀ ਕੋਲੇ, ਛੱਡ ਕੇ ਆਵਾਂਗੇ। ਮਿਹਨਤ ਆਪਣੇ ਵੱਲੋਂ ਜਾਰੀ ਹੈ, ਬਾਕੀ ਪਰਮਾਤਮਾ ਦਾ ਸ਼ੁਕਰ ਹੈ ਕਿ ਉਹਨੇ ਚੰਗੇ ਕੰਮੀ ਪਾਏ ਹੋਏ ਆ, ਕੰਮ ਤੇ ਲਾਏ ਹੋਏ ਆ। ਸਾਰੇ ਬਈ ਇਸ ਚੀਜ਼ ਤੋਂ ਡਰਦੇ ਹੈਗੇ ਮੁੰਡੇ, ਕਿਉਂਕਿ ਕਾਲੇ ਵਾਲੇ ਹੋ ਜਾਂਦੇ ਆ ਇਹ ਕੰਮਾਂ ਦੇ ਵਿੱਚ, ਤਾਂ ਸਾਰੇ ਘਬਰਾਉਂਦੇ ਨੇ। ਚੱਲ ਕੇ ਡੈਡੀ ਕੋਲੇ ਆਪਾਂ ਕਰਦੇ ਆ ਫਿਰ ਅੱਗੇ ਦੀ ਸੇਵਾ। ਤੇ ਆਪਣੇ ਸਬਜ਼ੀ ਵਿੱਚ ਅੱਜ ਇੱਕ ਬਾਬਾ ਵੀ ਰੱਖਿਆ ਹੋਇਆ। ਹੁਣ ਆਪਾਂ ਚੌਲੇ ਛੱਡਣ ਆਏ ਹੈਗੇ ਡੈਡੀ ਕੋਲੇ। ਹੁਣ ਛੱਡ ਕੇ ਤੇ ਚੌਲੇ ਤੇ ਫੇਰ ਆਪਾਂ ਕਰਦੇ ਆ ਫਿਰ ਦੁਬਾਰਾ ਰਵਾਨਗੀ ਆਪਦੇ ਖੇਤ ਨੂੰ। ਇਹਦੇ ਵਿੱਚੋਂ ਕੱਢ ਲੈਂਦਾ ਨਾ। ਤੇ ਪੱਕੇ ਚੌਲੇ ਜਿਹੜੇ ਆਪਣੇ ਇਹਦੇ ਕਢਾ ਲਾਂਗੇ ਆਪਾਂ ਦਾਣੇ, ਕਿਉਂਕਿ ਦਾਣੇ ਹੁਣ ਵਿਕਦੇ ਆ ਮਹਿੰਗੇ। ਦਾਣੇ ਵਿਕ ਜਾਂਦੇ ਆ ਲਗਭਗ 30 ਦੇ ਪਾਈ ਆ, ਆਰਾਮ ਨਾਲ ਹੀ ਵਿਕ ਜਾਂਦੇ ਨੇ 30 ਰੁਪਏ ਕਿਲੋ, 100 ਰੁਪਏ ਕਿਲੋ। ਤੇ ਹੁਣ ਆਪਾਂ ਇਹਦੇ ਕਢਾ ਲਾਂਗੇ ਆਪਾਂ ਦਾਣੇ। ਬੱਲਾਂ ਦਾ ਵੀ ਅੱਜ ਤਾਂ ਬੂਥੜ ਸੁਕਾਤਾ ਸੀ ਗਰਮੀ ਨੇ, ਪਾਣੀ ਦੇਈ ਜਾਂਦੇ ਹੁਣ ਇਹਨਾਂ ਨੂੰ। ਅੱਜ ਇਹਨਾਂ ਨੂੰ ਹੁਣ ਕਰਦੇ ਹਾਂ ਤੋਰੀਆਂ ਯਾਰ ਜਾਲ ਦੇ ਉੱਤੇ ਥੋੜ੍ਹੀਆਂ ਜ਼ਿਆਦਾ ਗਰਮੀ ਮੰਨਦੀਆਂ ਨੇ। ਹੁਣ ਇਹਨਾਂ ਨੂੰ ਪਾਣੀ ਦੇ ਕੇ ਤੇ ਕੇਰਾਂ ਘਰੇ ਮੋਟਰਸਾਈਕਲ ਖੜਾ ਕੇ ਆਉਣੇ ਆ। ਤੇ ਇੰਨੇ ਉਦੋਂ ਬਾਅਦ ਆ ਕੇ ਥੋੜ੍ਹਾ ਜਿਹਾ ਵਾਹਣ ਟਿੰਡੂਆਂ ਵਾਲਾ, ਇਹ ਖਰਾਬ ਜਿਹਾ ਹੋ ਗਿਆ ਸੀ, ਮੀਂਹ ਜ਼ਿਆਦਾ ਪੈ ਗਿਆ, ਬਾਰਿਸ਼ ਜ਼ਿਆਦਾ ਪੈ ਗਈ। ਮਲਚਿੰਗ ਸ਼ੀਟ ਪਾਈ ਹੁੰਦੀ ਫਿਰ ਤਾਂ ਸ਼ਾਇਦ ਨਾ ਖਰਾਬ ਹੁੰਦੀਆਂ, ਪਰ ਇੱਥੇ ਥੋੜ੍ਹਾ ਜ਼ਿਆਦਾ ਮੀਂਹ ਹੋਣ ਪੈਣ ਕਰਕੇ ਪਹਿਲਾਂ ਬੱਲਾਂ ਕਮਜ਼ੋਰ ਪਾਤੀਆਂ, ਫੰਗਸ ਜ਼ਿਆਦਾ ਆ ਗਿਆ, ਬੱਲਾਂ ਡੈੱਡ ਹੀ ਕਰ ਦਿੱਤੀਆਂ। ਹੁਣ ਇਹ ਕਨਾਲ ਡੂਢ ਕਨਾਲ ਵਾਹਣ ਦੀ ਆ, ਇਹਨੂੰ ਵਾਹ ਕੇ ਅੱਜ ਫਿਰ ਇਹਦੇ 'ਚ ਕੋਈ ਗਾਹਾਂ ਸਬਜ਼ੀ ਕੱਦੂ ਜਾਂ ਕੱਦੂ ਦੇਖਦੇ ਹਾਂ, ਕੱਦੂ ਲਾਉਣ ਦੀ ਰਾਏ ਬਾਪੂ ਕਹਿੰਦਾ ਕੱਦੂ ਲਾ ਦੇ ਇਹਦੇ 'ਚ, ਕੱਦੂ ਲਾ ਦਾਂਗੇ ਪਛੇਤੇ, ਹੁਣ ਜਾਲ 'ਤੇ ਚਾੜ ਦਾਂਗੇ ਕੱਦੂ। ਤੇ ਇੱਕ ਪਤੰਦਰ ਮੱਖ ਨੇ ਤਪਾ ਰੱਖਿਆ ਇਹਨੇ, ਧੀ ਦਾ ਯਾਰ ਦੰਦੀ ਬਹੁਤ ਬਹੁਤ ਭੈੜੀ ਵੱਢਦਾ ਇਹ। ਇਹ ਤਾਂ ਸਾਲੇ ਮੇਰੇ ਦਾ ਗੋਲੀ ਵਾਂਗੂ ਵੱਜਦਾ ਜਿੱਥੇ ਸੂਰਜ ਹੀ ਗੜੋ ਦਿੰਦਾ। ਸਬਜ਼ੀ ਦਾ ਭਰਾ ਉਹੀ ਗੱਲ ਆ, ਬੰਦੇ ਦਾ ਬਹੁਤ ਬੁਰਾ ਹਾਲ ਕਰਕੇ ਰੱਖਦੀ ਆ। ਜਿਹੜੇ ਨੇ ਇਹ ਲਾ ਲੈਂਦਾ, ਨਾ ਤਾਂ ਉਹ ਸੌਂ ਸਕਦਾ, ਨਾ ਉਹ ਰਿਸ਼ਤੇਦਾਰੀ 'ਚ ਜਾ ਸਕਦਾ। ਇਹ ਨਹੀਂ ਹੈਗਾ ਵੀ ਛੱਡ ਕੇ ਭੱਜ ਜਾਊ, ਛੱਡ ਛੁੱਟ ਕੇ ਨਹੀਂ ਬੰਦਾ ਜਾ ਸਕਦਾ। ਇਹ ਤਾਂ ਇਹ ਨਹੀਂ ਪਤਾ ਹੱਥ ਨੂੰ ਅੱਜ ਕੁਛ ਹੋਰ, ਹੱਥ ਨੂੰ ਕੀ ਹੋ ਕੇ ਖੜ੍ਹ ਜੇ। ਇਹਨਾਂ ਦਾ ਮੂੰਹ ਸੁਕਾਤਾ ਥੋੜ੍ਹੇ ਚਿਰ 'ਚ ਹੀ ਅੱਜ ਗਰਮੀ ਨੇ। ਦਿਨ ਹਾਲੇ ਇਹਨੂੰ 3 ਦਿਨ ਹੋਇਆ ਰਮਾਈ ਨੂੰ, ਅੱਜ ਚੌਥੇ ਦਿਨ ਇਹ ਐਂ ਲੱਗਦੀਆਂ ਸੀ ਜਿਵੇਂ ਅੱਗ ਲਾਈ ਹੁੰਦੀ ਆ ਪਤੰਦਰ ਦੀ ਨੂੰ। ਕੋਈ ਕੋਈ ਪੱਤਾ ਵੀ ਸੁੱਟ ਗਈਆਂ ਬੱਲਾਂ ਉਹਦੇ, ਸੁੱਕ ਗਿਆ ਕੋਈ ਕੋਈ ਪੱਤਾ ਬੱਲਾਂ ਦਾ। ਬਾਹਲੀ ਨਜਾਇਜ਼ ਜਿਹੀ ਔੜ ਲੱਗ ਗਈ। ਵੈਸੇ ਤਾਂ ਚਲੋ ਔੜ ਲੱਗੀ ਚੰਗੀ ਆ, ਪਰ ਇਹੋ ਜਿਹੀ ਔੜ ਲੱਗੀ ਵੀ ਨਹੀਂ ਚੰਗੀ ਵੀ ਬੁਰਾ ਹਾਲ ਹੀ ਹੋ ਜੇ। ਬੁਰਾ ਹਾਲ ਹੀ ਕਰਤਾ ਹੁਣ ਅੱਜ ਤਾਂ। ਪਾਣੀ ਟਾਈਮ ਤੋਂ ਟਾਈਮ ਦਿੰਦੇ ਰਿਹਾ ਕਰੋ ਸਬਜ਼ੀ ਨੂੰ, ਨਹੀਂ ਸਬਜ਼ੀ ਦਾ ਬਹੁਤ ਬੁਰਾ ਹਾਲ ਹੋ ਜਾਂਦਾ। ਹਾਲੇ ਤਾਂ ਚਲੋ ਇਹ ਆ ਵੀ ਇਹ ਵਾਹਣ ਥੋੜ੍ਹੀ ਗਿੱਲ ਬਣਾ ਕੇ ਰੱਖਦਾ ਵਿੱਚ, ਕਿਉਂਕਿ ਇਹ ਬਾਹਲਾ ਚੱਲਣ ਵਾਹਣ ਨਹੀਂ ਹੈਗਾ। ਚੱਲਣ ਵਾਹਣ ਥੋੜ੍ਹਾ ਜਿਹਾ ਬਾਹਲੀ ਤਕੜੀ ਮਿੱਟੀ ਦਾ ਵਾਹਣ ਵੀ ਥੋੜ੍ਹਾ ਤੰਗ ਜ਼ਿਆਦਾ ਕਰਦਾ। ਕੱਦੂ ਵੀ ਅੱਜ ਤਾਂ ਕੱਦੂ ਵੀ ਵਿਚਾਰਿਆਂ ਦਾ ਮੂੰਹ ਸੁੱਟਤਾ ਸੀ ਕੱਦੂਆਂ ਦਾ, ਤੇ ਕੱਦੂਆਂ ਨੇ ਪਾਣੀ ਹੁਣ ਰੱਖਣਾ ਪਿਆ ਕਰੂਗਾ ਦਿਨੇ ਦੁਨੇ ਵੀ ਪੂਰਾ ਵਧੀਆ ਨਾ ਰੱਖਣਾ ਪਊਗਾ। ਹਾਲੇ ਤਾਂ ਸਾਡੇ ਦਨਾਲੇ ਦੀ ਇੱਧਰ ਦਰਖਤ ਵਾਲੀ ਕਰਕੇ ਇੱਧਰ ਪੱਛੋਂ ਚੱਲੀ ਜਾਂਦੀ ਹੈ, ਹਾਲੇ ਓਟ ਆ ਗਈ, ਨਹੀਂ ਤਾਂ ਪੱਛੋਂ ਫਿਰ ਜਮੀ ਬੁਰਾ ਹਾਲ ਕਰਦੇ, ਕਿਉਂਕਿ ਹਾਲੇ ਮਾਰ ਅੱਧ ਤੋਂ ਗਾਹਾਂ ਜਾ ਕੇ ਪੈਂਦੀ ਆ, ਕਿਉਂਕਿ ਜਿਹੜੀ ਜ਼ਿਆਦਾ ਗਰਮ ਹਵਾ ਗਈ ਉਹ ਦੂਰ ਜਾ ਕੇ ਮਾਰ ਕਰਦੀ ਹੈ। ਥਾਂ ਇਹ ਉੱਚਾ ਵਾਹਵਾ, ਤਾਂ ਤੂਰ ਦੀ ਲੰਘਦੀ ਹੈਗੀ, ਤਾਂ ਕਰਕੇ ਇੱਥੋਂ ਲਬੋ ਲਬੋ ਤਾਂ ਬਹੁਤ ਬਚਤ ਰਹਿੰਦੀ ਹੈ। ਵੈਸੇ ਤਾਂ ਕਰੇਲੇ ਨੇ ਹੁਣ ਚੱਕ ਲਿਆ ਮੂੰਹ 'ਚ।
ਹੋ ਜਾਊਗਾ ਮਨ ਲਾ ਲੋਟ। ਹੁਣ ਅੱਜ ਤੁਸੀਂ ਬਲੌਗ ਨੂੰ ਬਹੁਤ ਪਿਆਰ ਦੇ ਰਹੇ ਹੋ ਯਾਰ, ਤਾਂ ਕਰਕੇ ਫਿਰ ਬਲੌਗ ਦੁਬਾਰੇ ਬਣਾਇਆ ਮੈਂ ਅੱਜ ਵੀ। ਆਪਾਂ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰ ਰਹੇ ਹੈਗੇ ਵੀ ਆਪਣੀ ਰੋਜ਼ ਜ਼ਿੰਦਗੀ ਦੇ ਕੰਮ ਤੁਹਾਨੂੰ ਆਪਾਂ ਬਲੌਗ ਦੇ ਵਿੱਚ ਹੁਣ ਦਿਖਾਇਆ ਕਰਾਂਗੇ। ਤੇ ਹੁਣ ਇਸ ਤੋਂ ਬਾਅਦ ਆਪਾਂ ਘਰੇ ਹੀ ਛੱਡ ਕੇ ਮੈਂ ਮੋਟਰਸਾਈਕਲ ਤੇ ਫਿਰ ਆਪਾਂ ਕਰਦੇ ਹਾਂ ਵਾਹਣ ਵਾਹੁਣ ਦੀ। ਉਹ ਹਲ ਭਰੀ ਫਿਰਦਾ ਪਿੱਛੋਂ ਫੁੱਲ ਤੇ ਕਾਕਾ ਟਰੈਕਟਰ ਹੀ ਤਕੜਾ ਜਿਹੜਾ ਖਿੱਚੀ ਫਿਰਦਾ ਹਲ ਪਿੱਛੋਂ ਲੱਲ ਪੱਲਾ ਭਰੇ ਫਿਰਦੇ ਨੇ। ਪਤੰਦਰਾ ਹੀ ਉਹ ਕਰੀ ਜਾਂਦਾ, ਤਾਈ ਤੋਰੀ ਫਿਰਦਾ, ਟਰੈਕਟਰ ਹੀ ਤਕੜਾ ਗਾ, ਦਬਦਾ ਨਹੀਂ ਹੈਗਾ ਜਿਹੜਾ। ਇੱਕ ਵੀਲ ਵੂਲ ਵਾਲੇ ਪਾਏ ਹੋਇਆ। ਤੇ ਇੱਧਰ ਸਾਡਾ ਚੋਬਰ ਅੱਜ ਚਾਚੇ ਨੇ ਬਾਹਲਾ ਭੈੜਾ ਫਸਾਇਆ, ਆਓ ਘੜ ਲਾ ਰੱਖਿਆ, ਖਾਲ ਘਰ ਲਾ ਰੱਖਿਆ। ਆ ਆਪਣੇ ਚਾਚੇ ਦਾ ਮੁੰਡਾ ਤੇ ਉਹ ਚਾਚਾ ਖੜਾ ਆਪਣਾ। ਅੱਜ ਦਾ ਚਾਚੇ ਨੇ ਜਮਾ ਐ ਕਰਾ ਰੱਖੀ ਆ, ਤਸੱਲੀ ਕਰਾ ਰੱਖੀ ਆ। ਅੱਗੇ ਰੋਜ਼ ਭੱਜ ਜਾਂਦਾ ਕੰਮ ਜਾਂਦੋ। ਕੱਲ ਚਾਚਾ ਕਹਿੰਦਾ ਆਟਾ ਪਿਹਾ ਲਿਆ, ਆਟਾ ਪਿਹਾਉਂਦਾ ਭੱਜਿਆ ਆਇਆ, ਕਹਿੰਦਾ ਕੋਈ ਗੱਲ ਨਹੀਂ ਕੱਲ ਨੂੰ ਸਹੀ, ਕਹਿੰਦਾ ਕਦੋਂ ਦਾ ਕਹਿੰਦਾ ਅੜੇਂਗੀ, ਅੱਜ ਅੜ ਗਿਆ ਫਿਰ, ਅੱਜ ਉਹ ਕਰ ਲਿਆ। ਇਹ ਬਲੌਗ ਦੇ ਵਿੱਚ ਤੇਰਾ ਪਾਊਂ ਮੈਂ ਸਾਰਾ ਕੁਝ ਵੀ ਅੱਜ ਬਹੁਤ ਵਧੀਆ ਕੰਮ ਲਾਇਆ। ਐਂ ਕੰਮ ਲਾ ਕੇ ਰੱਖਿਆ ਕਰ ਚਾਚਾ, ਇਹਨੂੰ ਖਿੱਚ ਕੇ ਰੱਖਿਆ ਕਰ ਮਾੜਾ ਜਿਹਾ। ਚਾਚੇ ਨੇ ਗੱਲ ਬਣਾਤੀ ਜਮਾ ਘੜ ਕਰਕੇ ਤਾਂ ਤੋਂ ਦਨਾਲੇ ਦੀ, ਜੇ ਕਹਿੰਦਾ ਤੂੰ ਇਹੀ ਕੰਮ ਹੀ ਲੈਣਾ। ਇੱਧਰ ਪੌਦ ਬੀਜ ਰੱਖੀ ਆ ਗੇਤੀ ਜੀਰੀ ਲਾਉਣ ਵਾਲੀ, ਜਿਹੜੀ ਤੁਹਾਡਾ ਉਹਨੂੰ ਵੀਡੀਓ ਪਾਈ ਸੀ ਉਹਦੇ, ਪੌਦ ਵੀ ਪੂਰੀ ਵਧੀਆ ਹੋ ਰਹੀ ਹੈ। ਖਿੱਚ ਲਾ ਚਾ ਇਹਨੂੰ ਪੂਰਾ। ਕਹਿੰਦੇ ਆ, ਕਹਿੰਦੇ ਜੱਟ ਦਾ ਪੁੱਤ ਤੇ ਕਹਿੰਦੇ ਉੱਠ ਜਿੰਨਾ ਇਹਨਾਂ ਨੂੰ ਵੱਡੇ ਕਹਿੰਦੇ ਉਨੇ ਕੰਮ ਵਧੀਆ, ਉਨੇ ਲੋਟ ਰਹਿੰਦੇ, ਨਹੀਂ ਚਾਂਬਲ ਲੱਗ ਜਾਂਦੇ ਆ। ਅੱਜ ਦਾ ਪੂਰਾ ਵਧੀਆ ਉਹ ਕਰ ਰੱਖਿਆ ਤੇ ਉਧਰ ਥੱਲੇ ਪਾਣੀ ਹੈ ਤੇ ਉੱਤੋਂ ਦਨਾਲਾ ਹੈ, ਮਾੜਾ ਮੋਟਾ ਸਿੰਬਣ ਲੱਗ ਜਾਂਦਾ ਖਾਲ, ਸਾਡੀ ਖਾਲ ਲੱਗਦਾ ਵੱਡਾ। ਵਧੀਆ ਅੱਜ ਤਾਂ ਪੂਰਾ ਲੋਟ ਕਰਿਆ ਚਾਚੇ ਨੇ। ਕਿਉਂ ਚੋਪਰਾ, ਹਾਲ ਚਾਲ ਕਿਵੇਂ ਤੇਰੇ? ਲੋਟ ਆ? ਲੋਟ ਆ ਚੋਪਰਾ, ਲੋਟ ਆ? ਐ ਤਾਂ ਪੂਰਾ ਕਾਇਮ ਆ, ਐ ਉਹੀ ਨਾ ਜਾਣ ਦੇ, ਉਮਰ ਤਾਂ ਇਹਦੀ ਥੋੜੀ ਹੋਈ ਆ, ਪਰ ਐ ਕੰਮ ਕੁੰਮ ਨੂੰ ਤੇਜ਼ ਵੀ ਪੂਰਾ ਜਦੋਂ ਕਰਨ ਲੱਗ ਜਾਂਦਾ। ਲਾਇਆ ਕਰੋ ਕੰਮ ਤੇ ਯਾਰ, ਜਵਾਕਾਂ ਨੂੰ ਐਂ ਵਿਗਾੜ ਦਿੰਦੇ ਸਾਰੇ। ਆਹ ਦੇਖ ਲਓ, ਨਾਲੇ ਸਾਰਾ ਇਹ 18 ਕੁ ਸਾਲ ਦਾ, 19 ਸਾਲ ਦਾ, ਤੇ ਕੰਮ ਇਹ ਐ ਜਦੋਂ ਕਰਦਾ ਪੂਰਾ ਫੁੱਲ ਕਰਦਾ। ਜਦੋਂ ਜਵਾਕਾਂ ਨੂੰ ਲਾਉਂਦੇ ਨਹੀਂ ਕੰਮ ਤੇ, ਵਿਗੜਦੀ ਅਸਲ ਉਦੋਂ ਨੇ। ਜੇ ਕੰਮ ਤੇ ਜਵਾਕਾਂ ਨਾਲ ਉਹ ਨਾ ਕਰਿਆ ਕਰੋ ਵੀ ਐਂ ਨਾ ਕਰਿਆ ਕਰੋ ਵੀ ਇਹ ਪੜ੍ਹਦਾ ਗਾ, ਐਂ ਕਰਦਾ ਗਾ, ਐਂ ਕਰਦਾ, ਉੱਥੇ ਬਸ ਪੱਟੀ ਮੇਸ ਹੋ ਜਾਂਦੀ ਹੈ। ਆਹ ਛੋਟੀ ਉਮਰ ਦੀ ਸਾਨੂੰ ਮੈਨੂੰ ਵੀ ਲੱਗਦਾ ਸੀ ਤੇ ਇਹਨੂੰ ਵੀ ਚਾਚੇ ਨੇ ਖਿੱਚ ਲਿਆ ਪੂਰਾ, ਤਾਂ ਕਰਕੇ ਕੰਮ ਲੋਟ ਆ ਗਿਆ, ਨਹੀਂ ਤਾਂ ਫਿਰ ਕੰਮ ਟੇਢਾ ਹੀ ਹੋ ਗਿਆ ਸੀਗਾ। ਜੇ ਕੰਮ ਦੇ ਉੱਤੇ ਖਿੱਚ ਲਓਗੇ ਜਵਾਕ ਨੂੰ ਛੋਟੀ ਉਮਰ ਦੇ ਵਿੱਚ ਤਾਂ ਵਧੀਆ ਰਹੋਗੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਕੀ ਹਾਲ ਹੋ ਜਾਣਾ। ਕਿਉਂ ਅੱਜ ਸਹੀ ਗੱਲ ਆ ਕਿ ਨਹੀਂ? ਛੋਟੀ ਉਮਰ ਚ ਲਾ ਲੈਣਾ ਚਾਹੀਦਾ ਜਵਾਕ ਨੂੰ ਕੰਮ ਤੇ,
ਵਿਗੜਦਾ ਨਹੀਂ।
ਵਿਗੜਦਾ ਨਹੀਂ। ਸਾਡੇ ਇੱਧਰ ਦੇਖ ਬਹੁਤ ਦੇਖਦੇ ਹਾਂ ਅਸੀਂ ਲਵੇ ਦਵੇ ਬਹੁਤ ਜਵਾਕ ਫਿਰ ਕੰਮ ਜਮੀ ਛੱਡੀ ਬੈਠੇ ਹੁਣ। ਤੇ ਹੁਣ ਛੋਟੀ ਉਮਰ ਦੇ ਵਿੱਚ ਲਾਤਾ ਤੇ ਆਪ ਹੀ ਕੰਮ ਕਰਨ ਨੂੰ ਇਹਦਾ ਜੀ ਕਰੂ। ਕਹਿੰਦੇ ਆ ਵੀ ਕਹਿੰਦੇ ਖੇਤ ਨਾ ਇਹਨੂੰ ਐ ਨਾ ਫੜਾਓ, ਟਰੈਕਟਰ ਨਾ ਫੜਾਓ। ਮੈਂ ਕਹਿਣਾ ਸਮਾਂ ਦੀ ਪਹਿਲਾਂ ਜਵਾਕ ਨੂੰ ਟਰੈਕਟਰ ਹੀ ਫੜਾਓ, ਹੁਣ ਖੇਤ ਦਾ ਚਾਅ ਹੋਊਗਾ, ਕਿਉਂਕਿ ਤੈਨੂੰ ਪਤਾ, ਤੁਹਾਨੂੰ ਪਤਾ ਹੀ ਆ ਆਪਣੇ ਵਾਲੇ ਨੌਕਰੀਆਂ ਨੂਕਰੀਆਂ ਘੱਟ ਹੀ ਕਰਦੇ ਨੇ, ਐਡਾ ਕੋਈ ਨੌਕਰੀ ਨਾ ਹੀ ਮਿਲੇ, ਨਾ ਹੀ ਆਪਣੇ ਵਾਲੇ ਇੰਨਾ ਪੜ੍ਹਨਾ।
ਜੇ ਕੋਈ ਪੜ੍ਹਦਾ ਚਲ ਉਹਨੂੰ ਉਹ ਜਿਹਾ ਰੱਖੋ, ਪਰ ਘੱਟ ਜਦੋਂ ਪੜ੍ਹੇ ਨਾ ਉਹਨੂੰ ਸਮਝ ਲਓ ਬਸ ਸਿੱਧਾ ਉਹਨੂੰ ਕਹਿੰਦੇ ਖੇਤ ਆਇਆ। ਚਾਚੇ ਨੇ ਹੁਣ ਵਧੀਆ ਇਹਨੂੰ ਕੰਮ ਤੇ ਪੂਰਾ ਵਧੀਆ ਵਧੀਆ ਲਾ ਰੱਖਿਆ। ਅੱਜ ਦਾ ਉਹ ਹੁਣ ਇੱਥੇ ਹੁਣੀ ਲੱਗੇ ਸੀ, ਘੰਟਾ ਕੁ ਹੋਇਆ ਇਹਨਾਂ ਨੂੰ ਦਨਾਲਾ ਘੜਦੇ ਨੂੰ, ਤੇ ਦਨਾਲੇ ਦੀ ਗੱਲ ਬਣਾਉਂਦੇ ਤੁਰੇ। ਚਾਚਾ ਕਹੀ ਵੀ ਆਪਣੀ ਵੱਡੀ ਚੱਕੀ ਫਿਰਦਾ ਪੂਰੀ, ਪੁਰਾਣੇ ਮਾਡਲਾਂ ਦੀਆਂ ਕਹੀਆਂ ਨੇ ਇਹਨਾਂ ਕੋਲੇ। ਤੇ ਤੁਹਾਨੂੰ ਪਤਾ ਹੀ ਆ ਫਿਰ ਸਰੀਰ ਪੱਖੋਂ ਵੀ ਪਤੰਦਰ ਪਹਿਲਾਂ ਵਾਲੇ ਬੰਦੇ ਤਕੜੇ ਬੜੇ ਨੇ ਤੇ ਕੰਮ ਪੱਖੋਂ ਵੀ ਪੂਰੇ ਤਕੜੇ ਨੇ। ਮੇਰੇ ਡੈਡੀ ਦਾ ਦੋਵੇਂ ਸਕੇ ਭਾਈ ਨੇ, ਦੋਵਾਂ ਦਾ ਕੱਦ ਕਾਠ ਬਹੁਤ ਤਕੜਾ ਤੇ ਉਹੋ ਜਿਹੀ ਮਗਰ ਅਸੀਂ ਆ, ਕੱਦ ਕਾਠ ਤਾਂ ਸਾਡਾ ਵੀ ਬਥੇਰਾ ਤਕੜਾ। ਗੱਲ ਕਰਦਾ ਸੀ ਚੋਬਰ ਮੋਟੇ ਨਹੀਂ ਹੁੰਦੇ, ਪਤਾ ਨਹੀਂ ਕੀ ਗੱਲ ਹੈ। ਇਹ ਠੀਕ ਨੇ, ਵਧੀਆ ਸਰੀਰ ਪੱਖੋਂ ਵਧੀਆ ਨੇ। ਪਹਿਲਾਂ ਵਾਲੇ ਖੁਰਾਕਾਂ ਦਾ ਵੀ ਖੈਰ ਫਰਕ ਹੈਗਾ ਸੀਗਾ ਤੇ ਹੁਣ ਵਾਲਾ ਫਰਕ ਬਹੁਤ ਹੈ। ਆਪਾਂ ਪਹਿਲਾਂ ਉਧਰ ਗਰਮਾ ਕੇ ਹਟੇ ਆ ਤੇ ਹੁਣ 10 ਕੁ ਮਿੰਟ ਹੋ ਬਣੀ ਸੀ। ਮੈਂ ਚੱਲ ਚਾਚੇ ਵਰਗਿਆਂ ਨਾਲ ਅੱਜ ਚਾਚੇ ਵਰਗਿਆਂ ਦਾ ਵਲੌਗ ਬਣਾਈਏ, ਮੈਂ ਕਿਹਾ ਵੀ ਖੇਤ ਦੇ ਕੰਮਾਂ ਕਾਰਾਂ ਦਾ। ਜੇ ਐਂ ਕੰਮ ਕਾਰ ਕਰਦਾ ਰਹੂ ਬੰਦਾ ਤਾਂ ਇੱਕ ਦਿਨ ਕਾਮਯਾਬ ਲਾਜ਼ਮੀ ਹੋਊਗਾ। ਹੁਣ ਇਹ ਚਾਚਾ ਨਾਲੇ ਕੋਈ ਬੰਦਾ ਨਹੀਂ ਰੱਖਦਾ ਹੈਗਾ ਤੇ ਇੱਥੇ ਚਾਚੇ ਕੋਲੇ 6-7 ਕਿੱਲੇ ਦਾ ਠੇਕੇ ਤੇ ਹੈ ਤੇ ਨਾਲੇ ਆਪਦੇ 3-4 ਕਿੱਲੇ ਚਾਚਾ ਕਰਦਾ ਤੇ 10 ਕਿੱਲੇ ਚਾਚਾ ਕਰਦਾ ਤੇ ਆਰਾਮਦਾਰੀ ਨਾਲ ਹੀ ਕਰੀ ਜਾਂਦਾ। ਨਾਲੇ ਇਹ ਕੋਈ ਐਂ ਨਹੀਂ ਹੈਗਾ ਵੀ ਅੱਜ ਦਿਹਾੜੀਆਂ ਦੂੜੀਆਂ ਲਈ ਫਿਰਦੇ ਆ, ਬਸ ਆਪਦਾ ਕੰਮ ਆਪ ਹੀ ਕਰੀ ਜਾਂਦੇ ਰਹਿੰਦੇ ਆ। ਨਹੀਂ ਅੱਜ ਕੱਲ੍ਹ ਅੱਜ 10 ਕਿੱਲਿਆਂ ਜਿਵੇਂ ਦਿਹਾੜੀਆਂ ਰੱਖ ਲੈ। ਆਹ ਤੁਹਾਡੇ ਸਾਹਮਣੇ ਆ ਮਿਸਾਲ ਹੈ ਵੀ ਇਹ ਜਮਾ ਕੋਈ ਦਿਹਾੜੀ ਧੂੜੀ ਨਹੀਂ ਪਾਉਂਦੇ, ਐਂ ਹੀ ਕੰਮ ਕੁੰਮ ਕਰ ਲੈਂਦੇ ਨੇ ਇਹ। ਆਹ ਨਾਲੇ ਇੱਧਰ ਮੱਕੀ ਬੀਜ ਰੱਖੀ ਆ, ਚਾਰ ਪਸ਼ੂਆਂ ਨੂੰ ਇਹ ਵਾਧੂ ਰੱਖਦੇ ਆ, 2.5 ਕਿੱਲੇ ਬੀਜੇ ਹੋਏ ਆ ਤੇ ਨਾਲੇ ਮੱਕੀ ਬਹੁਤ ਵਧੀਆ ਖੜੀ ਆ, ਪੂਰੀ ਗਰੋਥ ਵੀ ਪੂਰੀ ਵਧੀਆ ਕਰੀ ਹੋਈ ਆ, ਟਾਈਮ ਨਾਲ ਇਹ ਹੋ ਜੂ। ਨਾਲੇ ਇਹ ਕੋਈ ਇਹਨਾਂ ਦੇ ਵਿੱਚ ਕਿਸੇ ਕੰਮ ਦੇ ਵਿੱਚ ਮੈਂ ਨਹੀਂ ਦੇਖਦਾ ਵੀ ਕੋਈ ਕਹਣਾ ਕਦੇ ਯਾਰ ਹੁਣ ਕੋਈ ਨਜਾਇਜ਼ ਹੀ ਕੰਮ ਹੋ ਗਿਆ ਵੀ ਹਨਾ, ਵੀ ਸਾਲ ਦੇ ਵਿੱਚ ਕੀ ਕਹਿਣਾ ਵੀ ਕੋਈ 10 ਕੋਈ 5-10 ਦਿਹਾੜੀਏ ਪਾਇਆ ਨਾ, ਉਹ ਵੀ ਜਿਵੇਂ ਹੁਣ ਮੱਕੀ ਮੁੱਕੀ ਦਾ ਜਿੱਦੇ ਚਾਰ ਚੂਰ ਪਾਉਣਾ ਚਲੋ ਉੱਦੇ ਮੰਨਣੀ ਗੱਲ, ਪਰ ਐਂ ਨਹੀਂ ਹੈਗਾ ਵੀ ਹੂੰ ਹੀ ਦਿਹਾੜੀਆਂ ਲਿਆਈ ਗਏ, ਉਹ ਕੰਮ ਨਹੀਂ ਹੈਗਾ ਇਹਨਾਂ ਕੋਲ। ਇਹ ਦੂਜੇ ਕੰਮ ਸਾਰੇ ਆ ਹੀ ਕਰੀ ਜਾਂਦੇ ਰਹਿੰਦੇ, ਆਪ ਊਪ ਹੀ ਕਰੀ ਜਾਂਦੇ ਰਹਿੰਦੇ। ਕਿਸਾਨੀ ਇਹ ਤਾਂ ਫੇਲ ਵੀ ਫੇਰ ਹੀ ਹੁੰਦੀ ਹੈ ਜਦੋਂ ਦਿਹਾੜੀ ਪਾਉਂਦੇ ਆ ਲੋਕ। ਆਹ ਤੁਹਾਡੇ ਸਾਹਮਣੇ ਆ, ਕੋਈ ਦਿਹਾੜੀ ਧੂੜੀ ਨਹੀਂ ਪਾਉਂਦੇ। ਕਿੰਨੀਆਂ ਕੁ ਦਿਹਾੜੀਆਂ ਪਾਉਣਾ ਤਾਂ ਸਾਲ ਦੇ ਵਿੱਚ ਤੂੰ?
ਮੈਂ ਦੋ ਤਿੰਨ ਹੀ ਪਾਉਂਦਾ ਹੁਣ, ਉਹ ਵੀ ਚਾਰ ਵੇਲੇ।
ਹਾਂ, ਚਾਰ ਵੇਲੇ ਦਿਹਾੜੀ ਪਾਉਂਦਾ ਕਹਿੰਦਾ ਮੈਂ ਊਂ ਦਿਹਾੜੀ ਕੋਈ ਕਦੇ ਵੱਟ ਪੋਚਣ ਤੇ ਨਹੀਂ ਪਾਈ ਇਹਨਾਂ ਨੇ ਤੇ ਨਾ ਕਦੇ ਇਹਨਾਂ ਨੇ ਐਂ ਕਰਿਆ ਵੀ ਯਾਰ ਵੀ ਆਪਾਂ ਵੀ ਊਂ ਹੀ ਲਿਆ ਕੇ ਵੀ ਆਪਾਂ ਵਿਹਲੇ ਰਹੀਏ, ਆਪਾਂ ਕੰਮ ਕਰਦੀਆਂ।
ਵੱਟ ਪੋਚਣ ਤੇ ਨਹੀਂ ਪਾਈ ਕਦੇ।
ਨਾਲੇ ਘਰੇ ਇਹ ਨਹੀਂ ਹੈਗਾ ਕੋਈ, ਤੁਹਾਨੂੰ ਇੱਕ ਦਿਨ ਘਰ ਦਾ ਵੀ ਆਪਣੀ ਵੀਡੀਓ ਜ਼ਰੂਰ ਬਣਾਉਣੀ ਹੈ ਚਾਚੇ ਨਾਲ। ਚਾਚੇ ਨੇ ਪਸ਼ੂ ਰੱਖੇ ਹੋਏ ਹੈਗੇ, 7-8 ਪਸ਼ੂ ਨੇ ਚਾਚੇ ਕੋਲੇ ਤੇ ਦੁੱਧ ਪਾਉਂਦੇ ਨੇ ਇਹ, ਤਾਂ ਮੈਸਾਂ ਰੱਖ ਰੱਖੀਆਂ, ਆਹ ਚਾਰ ਵੀ ਉਹਨਾਂ ਵਾਸਤੇ ਹੀ ਬੀਜੇ ਇਹਨਾਂ ਨੇ। ਤੇ ਨਾਲੇ 10 ਕਿੱਲਿਆਂ ਦਾ ਇਹ ਆਏਂ ਆ ਵੀ ਠੇਕੇ ਤੇ ਜਿਹੜਾ ਲੈਂਦੇ ਆ, ਇਹ ਐ ਨਹੀਂ ਹੈਗਾ ਆਮਦਨ ਪੱਖੋਂ ਲੈਂਦੇ ਨੇ। ਉਹ ਨਹੀਂ ਹੈਗਾ ਵੀ ਠੇਕੇ ਤੇ ਲੈ ਲਿਆ ਤੇ ਕੁਛ ਖੜਦੇ ਨਹੀਂ ਹੈਗੇ ਉਹਦੇ ਚੋਂ। ਠੇਕੇ ਤੇ ਲੈ ਕੇ ਦੇਖੋ ਇਹ ਵੀ ਨਾਲ ਤਾਂ ਮੱਕੀ ਦਾ ਚਾਰ ਪਾ ਲੈਣਗੇ, ਨਾਲੇ ਦੂਜੇ ਨੰਬਰ ਤੂੜੀ ਆਪਦੇ ਘਰ ਦੀ ਹੋ ਜੂ। ਚਲੋ ਕਣਕ ਦੇ ਕੁਛ ਨਾ ਕੁਛ 10,000 ਰੁਪਏ, 10-15 ਹਜ਼ਾਰ ਤਾਂ ਫਿਰ ਵੀ ਠੇਕਾ ਛੱਡ ਹੀ ਜਾਂਦਾ ਹੈਗਾ। ਇਹ ਆਮਦਨ ਦਾ ਬਈ ਸਾਧਨ ਬਣਾਉਣਾ ਪੈਂਦਾ ਕਿਸੇ ਨਾ ਕਿਸੇ ਲੋਟ। ਤੁਹਾਨੂੰ ਕਦੇ ਚਾਚੇ ਨਾਲ ਘਰੇ ਡਿਟੇਲ ਦੇ ਵਿੱਚ ਵੀਡੀਓ ਵੀ ਕਰਾਂਗੇ। ਤੇ ਵੀਡੀਓ ਨੂੰ ਬਈ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਤੇ ਬਲੌਗ ਨੂੰ ਜਿਹੜੇ ਜਿਹੜੇ ਭਰਾ ਦੇਖਦੇ ਆ ਤੇ ਕਿੰਨਾ ਕੁ ਪਿਆਰ ਕਰਦੇ ਆ, ਸਾਰੇ ਦੱਸ ਦਿਆ ਕਰੋ। ਰਾਣੀ ਸੁੰਦਰਾ ਵੀ ਯਾਰ ਟਾਇਰ 'ਚੋਂ ਹਵਾ ਘਟਾ ਜਾਂਦੀ ਹੈ ਦੂਜੇ ਤੀਜੇ ਦਿਨ। ਪਤਾ ਨਹੀਂ ਪਤੰਦਰ ਦੀ ਤਾਂ ਕੋਈ ਬਾਲ ਲੀਕ ਆ, ਟਿਊਬਲੈਸ ਟਾਇਰ ਨੇ।
ਪਤਾ ਨਹੀਂ ਪੈਂਚਰ ਪੂੰਚਰ ਵੀ ਦਿਖਾਉਣ ਵਾਲੀ ਵਿਚਾਰੀ ਉਹ ਕਰੇ ਕੀ ਯਾਰ, ਕੰਮ ਇਹਦੇ ਤੇ ਬਾਹਲਾ ਨਹੀਂ ਜੀ। ਪੰਪ ਵੀ ਆਪਾਂ ਵੀ ਨਾਲ ਹੀ ਰੱਖਦੇ ਹਾਂ, ਐ ਨਹੀਂ ਪਤਾ ਕਦੋਂ ਕੀ ਲੋੜ ਪਏ। ਸਬਜ਼ੀ ਵੀ ਦਿੱਤੀ ਸਾਰੀ ਦੀ ਸਾਰੀ ਰਮਾ। ਤੇ ਹੁਣ ਆਪਾਂ ਚੱਲਾਂਗੇ ਘਰੇ ਮਾਸੀ ਵਰਗਿਆਂ ਨੂੰ ਲੈ ਕੇ, ਤੇ ਫੇਰ ਲੈਣ ਜਾਵਾਂਗੇ ਡੈਡੀ ਨੂੰ। ਹੁਣ ਖਿੱਚ ਕੇ ਖਿੱਚਾਂਗੇ ਆਪਾਂ ਵੀ ਕੰਮ। ਰਾਣੀ ਸੁੰਦਰ ਅੱਜ ਤਾਂ ਪਾਤੀ ਹਵਾ। ਹੁਣ ਆਪਾਂ ਅੱਜ ਇੱਧਰ ਦੀ ਵੀ ਲੰਘਾਉਣਾ ਪਿਆ ਕੰਮ, ਲਾਂਘਾ ਹੈ ਨਹੀਂ ਸੀ, ਟੰਡੋ ਜੀ ਖਰਾਬ ਹੋ ਗਈ ਸੀ ਤੇ ਹਜੇ ਲੱਗੀ ਨਹੀਂ ਵੀ ਐਡੀ ਦਾਮ ਵਾਲੀ ਕੋਈ ਗੱਲ ਜੀ। ਤੇ ਟੰਡੋ ਜੀ ਵੀ ਅੱਜ ਚੱਕਦੀ ਫਿਰ ਵਾਹਣ ਦੇ ਵਿੱਚੋਂ ਬਾਅਦ ਅੱਜ ਰੋਟਾਵੇਟਰ ਬਣਾ ਕੇ ਵਾਹ ਕੇ ਫਿਰ ਬਣਾ ਵੀ ਗੱਲ। ਇੱਧਰ ਆਪਣਾ ਚਾਰ ਵਾਲਾ ਕਰੇਲਾ ਤੇ ਪੇਠਾ ਤੇ ਆਪਣਾ ਲੋਬੀਆ, ਜਿਹਨੂੰ ਆਪਾਂ ਤਾਂ ਚੋਲੇ ਕਹਿੰਦੇ ਵਿੱਚ ਲੋਬੀਆ ਲੋਬੀਆ ਕਹਿਣ ਲੱਗ ਤਾਂ ਮੈਨੂੰ ਵੀ ਇੱਧਰ ਮਾਝੇ ਬੰਨੀ ਕਹਿੰਦੇ ਨੇ ਉਹ ਸਾਰੇ ਲੋਬੀਆ। ਤੇ ਆਪਾਂ ਆਹ ਬਣਾਤੀ ਵਾਹਣ ਦੀ ਵਾਹ ਵਾਹ ਕੇ ਅੱਜ ਗੱਲ ਵਾਹਣ ਵੀ ਦੀ ਵੀ ਜਮਾ ਪੀਕ ਬਣਾਤੀ। ਇੱਥੇ ਦੋ ਕੱਪਾਂ ਪੈੜੇ ਉਹਦੇ ਲਾ ਰੱਖੇ ਸੀ, ਅੱਡ ਰੱਖੇ, ਗੁੱਡ ਕੇ ਇਹਨੂੰ ਵੀ ਕਰਦੇ ਕੱਲ੍ਹ ਨੂੰ ਕਲੀਅਰ। ਤੇ ਇੱਧਰ ਬੱਲਾਂ ਵੀ ਵਿਚਾਰੀਆਂ ਦੁਪਹਿਰੇ ਤਾਂ ਬੁਰਾ ਹਾਲ ਸੀ ਤੇ ਹੁਣ ਤਾਂ ਬਹੁਤ ਦੇਖਣ ਨੂੰ ਬਹੁਤ ਵਧੀਆ ਸੋਹਣੀਆਂ ਲੱਗ ਰਹੀ। ਵਾਹਣ ਦੀ ਪੀਕ ਬਣ ਗਈ ਪੂਰੀ ਫੁੱਲ। ਤੇ ਹੁਣ ਮਾਸੀ ਵਰਗੇ ਨੂੰ ਆਪਾਂ ਲੈ ਕੇ ਚੱਲਾਂਗੇ ਘਰੇ। ਬਸ ਹੁਣ ਟਾਈਮ ਹੋਈ ਪਿਆ ਲਗਭਗ, ਟਾਈਮ ਹੋ ਗਿਆ ਹੋਊ 5:45 ਹੋ ਗਏ। ਬਸ ਹੁਣ ਚੱਲਦੇ ਆਂ ਘਰੇ, ਸਮਾਨ ਸਮੂਨ ਸਾਂਭਦੇ ਆਂ। ਆ ਜਾਓ ਮਾਸੀ, ਸਮਾਨ ਸਮੂਨ ਸਾਂਭ ਦਿਓ ਤੇ ਇਹਦੇ ਬਾਅਦ ਚੱਲਦੇ ਆਂ ਬਸ ਆਪਾਂ ਘਰੇ। ਹੁਣ ਆਪਾਂ ਚੱਲ ਪਏ ਘਰੇ ਮਾਸੀ ਵਰਗਿਆਂ ਨੂੰ ਲੈ ਕੇ, ਤੇ ਇਹਤੋਂ ਬਾਅਦ ਜਾਵਾਂਗੇ ਡੈਡੀ ਨੂੰ ਲੈਣ ਫਾਟਕਾਂ ਤੇ। ਬਾਕੀ ਮੋਟਰਸਾਈਕਲ ਘਰੋਂ, ਗੱਡੀ ਘਰੇ ਖੜ੍ਹਾ ਕੇ ਤੇ ਇਹਤੋਂ ਬਾਅਦ ਫਿਰ ਉੱਥੇ ਚੱਲਾਂਗੇ। ਸਾਰਾ ਦਿਨ ਜ਼ਿੰਦਗੀ ਦਾ ਏਦਾਂ ਹੀ ਲੰਘਦਾ ਰਹਿੰਦਾ, ਫੇਰ ਹੀ ਬੰਦੇ ਨੂੰ ਨੀਂਦ ਸਹੀ ਆਉਂਦੀ ਆ। ਥੱਕ ਥੁੱਕ ਕੇ ਬੰਦਾ ਸਾਰਾ ਦਿਨ ਹੀ ਤੁਰਿਆ ਫਿਰਦਾ ਰਹਿੰਦਾ। ਰੰਗ ਚਾਕਲੇਟ ਵਰਗੇ ਹੋਏ ਪਏ ਆ। ਇਹ ਚਾਕਲੇਟ ਵਰਗੇ ਤਾਂ ਹੀ ਹੋਏ, ਸਾਰਾ ਦਿਨ ਹੀ ਤੁਰੇ ਫਿਰਦੇ, ਕਦੇ ਮੋਟਰਸਾਈਕਲ ਤੇ, ਕਦੇ ਗੱਡੀ ਤੇ, ਕਦੇ ਮੋਟਰਸਾਈਕਲ ਤੇ, ਕਦੇ ਗੱਡੀ ਤੇ, ਬਸ ਤੁਰੇ ਹੀ ਫਿਰਦੇ ਰਹਿਣਾ ਸਾਰਾ ਦਿਨ। ਜੇ ਮਿਹਨਤ ਕਰਨੀ ਹੈ, ਜੇ ਰੁਪਈਏ ਕਮਾਉਣੇ ਆ, ਫਿਰ ਕਰਨਾ ਤਾਂ ਇੱਦਾਂ ਹੀ ਪਊ ਹਨਾ। ਹਾਂ, ਕੰਮ ਬਿਨਾਂ ਕੁਛ ਨਹੀਂ ਬਣਦਾ, ਚਾਹੇ ਕਿੰਨੇ ਮਰਜ਼ੀ ਤਕੜੇ ਘਰਾਣੇ ਨੂੰ ਲਾ ਲਓ ਤੁਸੀਂ, ਅੰਬਾਨੀ ਅਡਾਨੀ ਵਰਗਿਆਂ ਵੀ ਦੇਖ ਲਓ ਨਾ, ਵੀ ਉਹ ਵੀ ਸਾਰਾ ਦਿਨ ਆਪਦਾ 12 ਘੰਟੇ ਉਹਦੇ ਕੰਮ ਕਰਦੇ ਆ, ਚਾਹੇ ਉਹ ਮਾਈਂਡ ਵਾਲਾ ਕੰਮ ਹੀ ਕਰਦੇ ਆ, ਦਿਮਾਗ, ਕਿਉਂਕਿ ਦਿਮਾਗ ਤੌਰ ਵਾਲਾ ਕੰਮ ਵੀ ਕਰਨਾ ਬਹੁਤ ਮੁਸ਼ਕਲ ਕੰਮ ਹੈ, ਬਹੁਤ ਔਖਾ ਕੰਮ ਹੈ। ਜਿਹੜਾ ਦਿਮਾਗੀ ਤੌਰ 'ਤੇ ਹੁੰਦਾ, ਉਹ ਉਦੋਂ ਵੀ ਔਖਾ ਕੰਮ ਹੈ। ਕੰਮ ਕਰੇ ਬਿਨਾਂ ਕਿਸੇ ਨੂੰ ਨਹੀਂ ਸਰਦਾ। ਜੇ ਕੰਮ ਕਰੋਗੇ ਜ਼ਿੰਦਗੀ 'ਚ ਕਾਮਯਾਬ ਵੀ ਵਧੀਆ ਹੋ ਜਾਓਗੇ। ਜ਼ਿੰਦਗੀ 'ਚ ਕਾਮਯਾਬ ਵੀ ਇੰਨੇ ਤਾਂ ਹੀ ਹੋਏ ਆ ਜੇ ਕੰਮ ਕਰਦੇ ਸੀ। ਤੇ ਹੁਣ ਆਪਾਂ ਇਹ ਤੋਂ ਬਾਅਦ ਲੈਣ ਚੱਲਾਂਗੇ ਡੈਡੀ ਨੂੰ ਫਾਟਕਾਂ। ਆਉਣ ਲੱਗਿਆ ਤਾਂ ਇਹਦੀ ਬਦੌਲਤ ਹੋਇਆ ਸਾਰਾ ਕੰਮ। ਆ ਮੇਰੀ ਮਾਂ ਨੇ ਬਾਈ ਬਹੁਤ ਕੰਮ ਕੀਤਾ, ਇਹਦੀ ਬਦੌਲਤ ਅੱਜ ਸਭ ਕੁਝ। ਜੇ ਆਪਣੇ ਖੇਤ ਕੰਮ ਕਰ ਰਹੇ ਨੇ, ਠੀਕ ਆ, ਆਪਾਂ ਵੀ ਚਲੋ ਕਿਸੇ ਨੂੰ ਤੇ ਕਦੇ ਆਪਾਂ ਬਹੁਤ ਮਾੜੇ ਦਿਨ ਦੇਖੇ, ਆਪਾਂ ਕੰਮ ਕਰਦੇ ਹੁੰਦੇ ਸੀ ਕਿਤੇ ਜਾ ਜਾ ਕੇ ਟੈਂਟਾਂ ਦੇ ਕੰਮਾਂ ਤੇ, ਕਦੇ ਕਿਤੇ। ਪਰ ਅੱਜ ਪਰਮਾਤਮਾ ਨੇ ਚਲ ਵਧੀਆ ਵੀ ਆਪਣੇ ਹੋਰ ਭੈਣਾਂ ਭਾਈਆਂ ਨੂੰ ਵੀ ਆਪਾਂ ਰੁਜ਼ਗਾਰ ਦਿੱਤਾ, ਹੈ ਨਾ। ਠੀਕ ਆ, ਐਂ ਹੁੰਦਾ ਵੀ ਯਾਰ ਵੀ ਆਪਾਂ ਵੀ ਕੋਈ ਕੰਮ ਕਰ ਸਕੀਏ। ਅੱਜ ਹੁਣ ਸੌਖੇ ਆ, ਮੇਰੀ ਮਾਂ ਵੀ ਪੂਰੀ ਸੌਖੀ ਕਰਤੀ ਹੈ। ਮੰਮੀ ਖੁਸ਼ ਆ?
ਹੂੰ ਹੂੰ
ਮੇਰੀ ਮਾਂ ਵਿਚਾਰੀ ਸਿੱਧੀ ਸਾਦੀ ਹੈ।
ਵਾਧੂ।
ਵਾਧੂ ਖੁਸ਼ ਆ। ਮੇਰੀ ਮਾਂ ਕਹਿੰਦੀ ਖੁਸ਼ ਆ ਪੂਰੀ। ਜਦੋਂ ਬਈ ਮਾਂ ਪਿਓ ਖੁਸ਼ ਹੋ ਗਿਆ, ਬਸ ਸਾਰਾ ਕੁਝ ਹੀ ਖੁਸ਼ ਹੋ ਗਿਆ। ਤੇ ਹੁਣ ਆਪਾਂ ਨਹਾ ਨੂਹ ਕੇ ਅੱਜ ਤੋਂ ਬਾਅਦ ਹੁਣ ਲੈਣ ਚੱਲਾਂਗੇ ਆਪਣੇ ਡੈਡੀ ਨੂੰ। ਜਿੰਨਾ ਕੁ ਬਈ ਆਪਣਾ ਉਹ ਸੀ, ਆਪਾਂ ਕਮਾਈ ਕਰਕੇ ਆਪਦਾ ਚਲੋ ਘਰ-ਬਾਰ ਬਣਾ ਲਿਆ ਨਾ। ਇੰਨਾ ਕੀ ਹੁੰਦਾ ਬੰਦੇ ਨੂੰ ਵੀ ਘਰ-ਬਾਰ ਸਹੀ ਬਣ ਜੇ, ਘਰ-ਬਾਰ ਪਰਮਾਤਮਾ ਦੀ ਕਿਰਪਾ ਨਾਲ ਆਪਣਾ ਬਣ ਗਿਆ। ਕਿਉਂਕਿ ਮੈਨੂੰ ਐਂ ਉਮੀਦ ਨਹੀਂ ਹੁੰਦੀ ਸੀ ਮੰਮਾ ਆਪਾਂ ਨੂੰ ਇੱਕ ਦਿਨ ਨਾ, ਤੇ ਮੈਨੂੰ ਤੇ ਮੇਰੀ ਮੰਮੀ ਨੂੰ ਬਈ ਉਮੀਦ ਨਹੀਂ ਹੁੰਦੀ ਸੀ। ਅੱਜ ਮੇਰੀ ਮਾਂ ਕੋਲ ਮੈਂ ਹਰੇਕ ਚੀਜ਼, ਮੇਰੀ ਮੰਮੀ ਨੂੰ ਜਿੰਨੀ ਕੁ ਸੁੱਖ ਸਹੂਲਤ ਮੈਂ ਕਰਨ ਜੋਗਾ, ਮੇਰੀ ਮੰਮੀ ਨੂੰ ਮੈਂ ਹਰੇਕ ਸੁੱਖ ਸਹੂਲਤ ਕਰਕੇ ਦਿੱਤੀ ਘਰੇ। ਤੇ ਮੇਰੀ ਮੰਮੀ ਕਹਿੰਦੀ ਮੈਨੂੰ ਏਸੀ, ਮੈਂ ਏਸੀ ਮੇਰੀ ਮਾਂ ਨੂੰ ਲਵਾ ਕੇ ਦਿੱਤਾ। ਇੱਧਰ ਵੀ ਮੈਂ ਸੁੱਖ ਸਹੂਲਤ ਕਰਕੇ ਦਿਆਂ ਮੇਰੀ ਮਾਂ ਨੂੰ ਵੀ ਗਰਮੀ ਨਾ ਲੱਗ ਜੇ। ਮੈਂ ਸਪੈਸ਼ਲ ਇਹਦੇ 'ਚ ਵੀ ਅਸੀਂ ਪੱਖੀ ਲਾਈ ਹੋਈ ਆ ਵੀ ਇਹਨੂੰ ਕਦੇ ਐਂ ਨਾ ਮੇਰੀ ਮੰਮੀ ਨੂੰ ਕਦੇ ਦੁੱਖ ਤਕਲੀਫ ਨਾ ਹੁਣ ਸਾਹਮਣਾ ਕਰਨਾ ਪੈ ਜੇ। ਆਪਣੀ ਮੇਰੀ ਮਾਂ ਨੇ ਬਈ ਮੇਰੇ ਨਾਲ ਬਹੁਤ ਮਾੜੇ ਦਿਨ ਦੇਖੇ, ਬਹੁਤ ਜ਼ਿਆਦਾ ਨੇ ਅੱਜ, ਪਰ ਹੁਣ ਮੇਰੀ ਮਾਂ ਸੌਖੀ ਬਥੇਰੀ ਹੈ। ਹੁਣ ਮੇਰੀ ਮੰਮੀ ਦਿਨੇ ਬਸ ਆਪਦਾ ਵਧੀਆ ਰੈਸਟ ਕਰਨ ਦੇ ਤੇ ਤੜਕੇ ਤੜਕੇ ਸਾਡੇ ਨਾਲ ਕੰਮ ਕਰਾਉਂਦੀ ਹੈ। ਤੜਕੇ ਤੜਕੇ ਆਪਦਾ ਕੰਮ ਕਰਾ ਕੇ ਉਸ ਤੋਂ ਬਾਅਦ ਮੇਰੀ ਮੰਮੀ ਨੂੰ ਆਪਾਂ ਦਿੰਦੇ ਹਾਂ ਰੈਸਟ। ਸਬਜ਼ੀ ਵਾਲੇ ਬੰਦੇ ਦਾ ਪਰ ਇੱਕ ਗੱਲ ਜ਼ਰੂਰ ਆ ਵੀ ਇਹ ਨਹੀਂ ਹੈਗਾ ਵੀ ਕਦੇ ਕਿਤੇ ਬਾਗਾ, ਕਦੇ ਕਿਤੇ ਬਾਗਾ। ਪਾਣੀ ਪੀਣ ਪੂਣ ਦਾ ਵੀ ਆਪਾਂ ਨੂੰ ਫਿਰ ਟਾਈਮ ਉਹੋ ਜਿਹਾ ਹੀ ਲੱਗਦਾ। ਜੇ ਕਮਾਈ ਕਰਨੀ ਆ, ਕੋਈ ਵੀ ਕਮਾਈ, ਆਪਾਂ ਇਹ ਨਹੀਂ ਕਹਿੰਦੇ ਇਕੱਲੇ ਸਬਜ਼ੀ ਦਾ ਕੰਮ, ਤੁਸੀਂ ਜੋ ਵੀ ਕੰਮ ਕਰਦੇ ਹੋ ਪਰ ਕੰਮ ਨੂੰ ਦਿਲ ਤੋਂ ਕਰੋ। ਕਿਉਂਕਿ ਮੈਂ ਮੇਰੀ ਮੰਮੀ ਨੂੰ ਕਿਹਾ ਸੀ, ਮੰਮੀ ਮੈਨੂੰ ਸ਼ੌਂਕ ਹੈ ਇਹ ਚੀਜ਼ ਦਾ, ਸ਼ੌਂਕ ਹੋਣਾ ਜ਼ਰੂਰੀ ਹੈ। ਚਾਹੇ ਤੁਸੀਂ ਕੁਛ ਵੀ ਕਰੋ ਯਾਰ, ਤੁਸੀਂ ਫੋਟੋਗ੍ਰਾਫਰ ਹੋ, ਤੁਸੀਂ ਕੋਈ ਮੰਨ ਲਾ ਹੋਰ ਕੋਈ ਬਿਜ਼ਨਸ ਕਰਦੇ ਹੋ, ਕੁਛ ਵੀ ਕਰਦੇ ਹੋ ਤੁਸੀਂ ਯਾਰ, ਕਿਸੇ ਨੂੰ ਫੌਜੀ ਬਣਨ ਦਾ ਸ਼ੌਂਕ, ਕੁਛ ਨੂੰ, ਜਿਹੜੀ ਚੀਜ਼ ਤੁਹਾਡੇ ਦਿਲ ਦੇ ਵਿੱਚ ਆ ਤੁਸੀਂ ਉਹੀ ਕਰੋ, ਬਣੋਗੇ ਤੁਸੀਂ ਇੱਕ ਦਿਨ ਉਹੀ। ਕਿਉਂਕਿ ਜਦੋਂ ਬੰਦੇ ਦਾ ਮਨ ਹੀ ਨਾ ਕੀਤਾ ਫਿਰ ਉਹਦਾ ਕੋਈ ਫਾਇਦਾ ਵੀ ਹੈ ਨਹੀਂ। ਮੈਨੂੰ ਬਥੇਰਾ ਕਹਿੰਦੇ ਬਾਹਰ ਬਾਜ ਇੱਦਾਂ ਇੱਦਾਂ ਹੋ ਜਾ, ਇੱਕ ਤਾਂ ਮੇਰੀ ਮਾਂ ਦਾ ਹੈ ਨਹੀਂ ਕੋਈ ਸਹਾਰਾ। ਮੈਂ ਤਾਂ ਇਹ ਚੀਜ਼ ਮੈਂ ਕਦੇ ਬਾਹਰ ਨਹੀਂ ਆਉਂਦਾ, ਕਾਮਯਾਬ ਹੂੰ ਆਪਦੇ ਖੇਤ ਦੇ ਵਿੱਚ ਹੂੰ, ਆਪਦੇ ਖੇਤ ਦੇ ਵਿੱਚ ਹੀ ਮੈਨੂੰ ਕਾਮਯਾਬੀ ਫੁੱਲ ਮਿਲੀ ਅਤੇ ਅੱਜ ਮੇਰੀ ਮਾਂ ਪੂਰੀ ਖੁਸ਼ ਆ ਜਿੰਨੀ ਆਪਾਂ ਕਹਿ ਸਕਦੇ ਹਾਂ। ਅਤੇ ਘਰੇ ਵੀ ਆਪਾਂ ਦੋ ਤਿੰਨ ਮੈਂਬਰ ਆਪਣੇ ਹੋਰ ਨੇ, ਇੱਕ ਤਾਂ ਹੁਣ ਆਪਣੇ ਚਿੜੀਆਂ ਮੈਂਬਰ ਬਣ ਚੁੱਕੀਆਂ ਨੇ, ਉਹ ਚਿੜੀਆਂ ਰੱਖ ਰੱਖੀਆਂ ਨੇ ਆਪਾਂ ਘਰੇ। ਅਤੇ ਆਹ ਆਪਣੇ ਬਈ ਪਸ਼ੂ ਫਿਰ ਇਹ ਵੀ ਆਪਣੇ ਪੂਰੇ ਮੈਂਬਰ ਨੇ। ਉਹ ਸੁਖਤਾਨ ਆਪਾਂ ਨਵਾਂ ਪਾਲ ਲਿਆ, ਮੈਂ ਇਸਨੇ ਕੱਟਾ ਦਿੱਤਾ ਆਪਣੀ ਨੇ, ਮੇਰੀ ਮਾਂ ਨੇ ਬਹੁਤ ਰੀਝਾਂ ਨਾਲ ਪਾਲਿਆ। ਅਤੇ ਮੇਰੀ ਮਾਂ ਵਿਚਾਰੀ ਸਿੱਧੀ ਸਾਦੀ, ਇਹਨੂੰ ਐਂ ਨਹੀਂ ਪਤਾ ਵੀ ਬਲੌਗ ਤੇ ਵੀ ਆਇਆ ਹੋਆਗਾ ਵੀ ਲੋਕ ਦੇਖਦੇ ਆ ਕੇ। ਅਤੇ ਹੁਣ ਜਦੋਂ ਦੇਖਣ ਲੱਗ ਗਿਆ ਅਤੇ ਹੁਣ ਮੇਰੀ ਮਾਂ, ਮੈਂ ਮੰਮੀ ਨੂੰ ਦਿਖਾਉਣਾ ਵੀ ਹੁੰਦਾ ਵੀ ਕਈ ਵਾਰੀ ਫੋਨ ਆ ਜਾਂਦਾ ਬਾਹਰਲੇ ਮੂਹਰਲੇ ਦੇਸ਼ 'ਚੋਂ ਵੀ ਆ ਜਾਂਦੇ ਨੇ, ਕੈਨੇਡਾ ਅਮਰੀਕਾ ਤੋਂ ਵੀ ਫੋਨ ਆ ਜਾਂਦੇ ਨੇ, ਇੰਗਲੈਂਡ ਤੋਂ ਵੀ ਕਈ ਵਾਰੀ ਫੋਨ ਆਇਆ। ਅਤੇ ਇੱਕ ਦਿਨ ਆਸਟ੍ਰੇਲੀਆ ਤੋਂ ਕਿਸੇ ਕੁੜੀ ਨੇ ਫੋਨ ਲਾ ਲਿਆ ਅਤੇ ਮੰਮੀ ਕਹਿੰਦੀ ਸੱਚੀਓ ਬਾਹਰੋਂ ਫੋਨ ਲਾ ਲੈਂਦੇ ਨੇ। ਮੇਰੇ ਵਿਚਾਰੀ ਭੋਲੀ ਨੂੰ ਐਂ ਵੀ ਨਹੀਂ ਪਤਾ ਵੀ ਯਾਰ ਵੀ ਜੇ ਹੁਣ ਇੱਧਰ ਆਪਾਂ ਮੰਨ ਲਾ ਚਲਾ ਰੱਖਿਆ ਇੰਸਟਾਗ੍ਰਾਮ 'ਤੇ ਜਾਂ YouTube 'ਤੇ ਕੰਮ ਚਲਾ ਰੱਖਿਆ ਨਾ, ਵੀ ਫੋਨ ਬਾਹਰੋਂ ਆ ਜਾਂਦੇ ਜਦੋਂ ਆਪਾਂ ਨੰਬਰ ਪਾ ਦਿੰਦੇ। ਬਾਹਰਲੇ ਦੇਸ਼ ਵਾਲੇ ਲੋਕ ਬਹੁਤ ਸਪੋਰਟ ਕਰ ਰਹੇ ਬਈ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਹੁਣ ਆਪਾਂ ਇਹ ਤੋਂ ਬਾਅਦ ਨਹਾ ਕੇ ਲੈਣ ਚੱਲਦੇ ਡੈਡੀ ਨੂੰ। ਹੁਣ ਆ ਗਿਆ ਆਪਾਂ ਅੰਕਲ ਕੋਲੇ, ਕਢਾ ਕੇ ਲਿਆ ਵਾ ਜੂਸ। ਜੂਸ ਪੀ ਕੇ ਜਾਇਆ ਕਰੋ ਇੱਥੋਂ।
ਮਸ਼ਹੂਰ ਆ ਫਾਟਕਾਂ ਦੇ ਉੱਤੇ ਅੰਕਲ। ਜਿਹਨੇ ਜੂਸ ਪੀਣਾ ਤਾਂ ਪੀ ਕੇ ਜਾਇਆ ਕਰੋ, ਆਉਂਦੇ ਜਾਂਦੇ ਲੰਘਦੇ ਟੱਪਦੇ। ਹੁਣ ਜੂਸ ਕਢਾ ਕੇ ਪਹਿਲਾਂ ਡੈਡੀ ਨੂੰ ਪਿਆਵਾਂਗੇ ਜੂਸ, ਉਸ ਤੋਂ ਬਾਅਦ ਫੇਰ ਕੋਈ ਕਰਦੇ ਆ ਦੁਬਾਰਾ ਪਕੜਾ ਦੋਸਤ ਸੱਦੀ ਜਾਂਦਾ, ਉਹਦੇ ਕੋਲ ਜਾ ਕੇ ਆਉਣੇ ਮਾੜਾ ਇੱਕ ਮਿੰਟ। ਤੇ ਆਉਣ ਸਾਰ ਪਹਿਲਾਂ ਡੈਡੀ ਜੂਸ ਆਪ ਤਾਂ ਪੀਂਦਾ ਨਹੀਂ, ਮੈਂ ਹੀ ਇਹ ਕੰਮ ਕਰਦਾ। ਆਹ ਲਓ ਅੰਕਲ। ਕੇ ਪਿਆ ਹੁਣ ਜੂਸ, ਤੜਕੇ ਦਾ ਬੈਠਾ ਵਿਚਾਰਾ, ਸਾਰਾ ਦਿਨ ਕੰਮ ਲੱਗਿਆ ਰਹਿੰਦਾ। ਆਹ ਇੱਕ ਆਪਣਾ ਤਾਇਆ ਨਾਲ, ਇਹ ਵੀ ਪੂਰਾ ਆਪਣਾ ਮੋਹ ਕਰਦਾ। ਇਹ ਦੋਵੇਂ ਮੇਰੇ ਰੇਹੜੀ ਤੇ ਇਹ ਪੂਰੀ ਆਪਸ ਵਿੱਚ ਪੂਰੇ ਜੁੰਡੀ ਦੇ ਯਾਰ ਨੇ ਇਹ। ਆਉਣ ਸਾਰ ਜੂਸ ਪਿਆ, ਤਾਏ ਨੂੰ ਪੁੱਛਿਆ, ਤਾਇਆ ਕਹਿੰਦਾ ਮੈਂ ਤਾਂ ਪੀਂਦਾ ਨਹੀਂ। ਤਾਇਆ ਆਪਣਾ ਥੋੜ੍ਹਾ ਪੈਗ ਸੈਗ ਦਾ ਸ਼ੌਕੀਨ ਆ, ਜੂਸ ਜਾਸ ਦਾ ਘੱਟ ਸ਼ੌਕੀਨ ਆ। ਡੈਡੀ ਫਿਰ ਤੁਹਾਨੂੰ ਪਤਾ ਕੋਈ ਨਸ਼ਾ ਪੱਤਾ ਕਰਦੇ ਨਹੀਂ, ਫਿਰ ਇਹ ਜੂਸ ਜਾਸ ਦੀ ਸ਼ੌਕੀਨ ਹੈ। ਤੇ ਹੁਣ ਆਪਣਾ ਦੋਸਤ ਬੁਲਾਈ ਜਾਂਦਾ ਤੇ ਜਾ ਕੇ ਹੁਣ ਬਾਪੂ ਆਪਣਾ ਜਮਾ ਸਾਧ ਬੰਦਾ, ਐਸੇ ਦੇ ਸਿਰ ਤੇ ਬਾਈ ਇੱਥੋਂ ਤੱਕ ਆਏ ਆ। ਤੇ ਉਹਨੂੰ ਕਿਹਾ ਹੁਣ ਮਾਨਸਾ ਬਾਪੂ ਨਾਲ ਮਿਲਾਵਾਂਗੇ, ਇੱਥੇ ਬਹਿ ਕੇ ਬਈ ਐਂ ਸਬਜ਼ੀ ਵੇਚਦੇ ਆਪਾਂ। ਜਾਂ ਸੰਗ ਸ਼ਰਮ ਆਪਾਂ ਕੱਢ ਦਈਏ ਦਿਲ ਦੇ ਵਿੱਚੋਂ, ਫਿਰ ਸਭ ਕੁਝ ਸਹੀ ਹੋ ਜਾਊਗਾ। ਤੇ ਅੱਜ ਦੇ ਵਲੌਗ ਦਾ ਬਈ ਆਪਾਂ ਇੱਥੇ ਹੀ ਕਰਦੇ ਹਾਂ ਉਹ। ਤੇ ਬਸ ਹੁਣ ਸਾਡਾ ਸੌਦਾ ਲਗਭਗ ਵਿਕੇ ਹੀ ਪਿਆ ਸਾਰਾ, ਥੋੜ੍ਹਾ ਕੁ ਨਹੀਂ ਰਹਿੰਦਾ, ਕੋਈ ਕਿਲੋ ਕਿਲੋ 2-2 ਕਿਲੋ ਚੀਜ਼ਾਂ ਰਹਿੰਦੀਆਂ। ਬਸ ਵੇਚ ਕੇ ਫਿਰ ਇਹ ਤੋਂ ਬਾਅਦ ਚੱਲਦੇ ਹਾਂ ਆਪਾਂ ਘਰੇ ਤੇ ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ। ਤੇ ਲਾਜ਼ਮੀ ਬਾਈ ਬਣ ਕੇ ਸ਼ੇਅਰ ਜਰਾ ਲਾਜ਼ਮੀ ਕਰ ਦਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਗੇ ਤੁਹਾਨੂੰ ਘੈਂਟ ਘੈਂਟ ਵਲੌਗ ਐਦਾਂ ਹੀ ਆਪਣੇ ਚੈਨਲ ਤੇ ਮਿਲਦੇ ਰਹਿਣਗੇ।